ਲੋਕੀ ਮਾਰਦੇ ਨੇ ਮਿਹਣੇ ਜਿਹੜੇ ਪੈਂਦੇ ਮੈਨੂੰ ਸਹਿਣੇ, ਮਾਰਦੇ ਨੇ ਮਿਹਣੇ ਜਿਹੜੇ ਪੈਂਦੇ ਮੈਨੂੰ ਸਹਿਣੇ। ਪਹਿਲੇ ਤੋੜ ਦੀ ਸ਼ਰਾਬ ਪੀ ਕੇ ਚੋਪੜੇ ਤੂੰ ਘੁੱਗੀਆਂ ਨੂੰ ਡੁੱਕਦਾ ਫਿਰੇ ਵੇ ਦਿਲ ਡੱਕ ਡੋਲੇ, ਡੱਕ ਡੋਲੇ ਖਾਵੇ ਮੁਟਿਆਰ ਦਾ ਤੂੰ ਦਰਾਂ ਮੂਹਰੇ ਬੁੱਕਦਾ ਫਿਰੇ ਵੇ ਦਿਲ ਡੱਕ ਡੋਲੇ।
ਅੱਖਾਂ ਜਦੋਂ ਦੀਆਂ ਲਾਈਆਂ ਤੇਰੇ ਨਾਲ ਮੈਂ ਨੀ ਰਹਿਣਾ ਵੀ ਸ਼ਰਾਬੀ ਪੈ ਗਿਆ। ਲਾ ਕੇ ਜੱਟੀਏ ਝੁਨੇਰ ਵਾਲਾ ਯਾਰੀਆਂ ਨੀ ਸੋਚਾਂ ਵਿੱਚ ਬਿੱਲੂ ਪੈ ਗਿਆ। ਰਾਤੀ ਨੀਂਦ ਨਾ ਨੀ ਆਉਂਦੀ ਤੇਰੀ ਯਾਦ ਪਈ ਸਤਾਉਂਦੀ, ਲਾਵਾਂ ਚੁੱਕ ਚੁੱਕ ਹਿੱਕ ਨਾਲ ਬੋਤਲਾਂ ਜੋ ਦਿੰਦੀਆਂ ਦਿਲਾਸਾ ਯਾਰ ਨੂੰ ਨੀ ਪਾ ਗਈ ਫੜ ਕੇ, ਫੜ ਕੇ ਪਤਲੀਏ ਨਾਰੇ ਨੀ ਮੰਜੇ ਤੇ ਸ਼ਰਾਬੀ ਯਾਰ ਨੂੰ ਨੀ ਪਾ ਗਈ ਫੜ ਕੇ।
ਕਿਉਂ ਛੱਡ ਚੱਲੀ ਏ ਹੀਰੇ ਨੀ, ਸੁਣ ਚਾਕਦੀ ਏ ਤਕਦੀਰੇ ਨੀ, ਜਾਂਦੀ ਵਾਰੀ ਰਾਂਝੇ ਨੂੰ ਮਰ ਜਾਈ ਹੁੰਗਾਰਾ। ਰੁੱਖਾਂ ਦੇ ਗਲ ਲੱਗ ਲੱਗ ਬਿਲਕੂ ਚਾਕ ਵਿਚਾਰਾ, ਰੁੱਖਾਂ ਦੇ ਗਲ ਲੱਗ ਲੱਗ ਬਿਲਕੂ ਚਾਕ ਵਿਚਾਰਾ।
ਉਹਦੇ ਹੀ ਵਿਛੋੜੇ ਵਿੱਚ ਦਿਲ ਮੇਰਾ ਹਿੱਲੂ ਨੀ, ਮਿਲਿਆ ਨਾ ਫੇਰ ਜੇ ਝੁਨੇਰ ਵਾਲਾ ਬਿੱਲੂ ਨੀ। ਪਲਾਂ ਦੀ ਕਹਾਣੀ ਮੈਥੋਂ ਭੁੱਲੀ ਨਹੀਂ ਉਹ ਜਾਣੀ, ਬੜਾ ਰੋਈ ਮੈਂ ਵਿਛੋੜਾ ਜਦੋਂ ਪੈ ਗਿਆ। ਭੈਣ ਦੀ ਬਰਾਤ ਵਿੱਚ ਆਇਆ ਗੱਭਰੂ ਨੀ, ਦਿਲ ਲੁੱਟ ਕੇ ਸਹੇਲੀਓ ਲੈ ਗਿਆ। ਮੇਰੀ ਭੈਣ ਦੀ ਬਰਾਤ ਵਿੱਚ ਆਇਆ ਗੱਭਰੂ ਨੀ, ਦਿਲ ਲੁੱਟ ਕੇ ਸਹੇਲੀਓ ਲੈ ਗਿਆ।
ਦਿਲ ਉੱਡ ਜੂ ਉੱਡ ਜੂ ਉੱਡ ਜੂ ਕਰਕੇ ਵੀ ਫਿਰ ਹਿੰਮਤ ਜਾਂਦਾ ਹਾਰੀ ਨੀ ਦਿਲ ਉੱਡ ਜੂ।
ਵੇ ਮੈਨੂੰ ਲੱਗਦਾ ਲੱਗਦਾ ਕਿਸੇ ਕੁਆਰੀ ਦਾ ਤੈਨੂੰ ਪੈ ਗਿਆ ਦਰਦ ਵੰਡਾਉਣਾ, ਵੇ ਮੈਨੂੰ ਲੱਗਦਾ।
ਚਿੱਤ ਕਰੇ ਤੈਨੂੰ ਮੁੰਦੀ ਚ ਮੜਾ ਲਵਾਂ, ਤੂੰ ਲੱਗੇ ਸੁੱਚੇ ਨਾਗ ਵਰਗਾ। ਅੱਜ ਦਿੱਤਾ ਮੈਂ ਲਲਾਰੀਆਂ ਨੂੰ ਰੰਗਣਾ ਦੁਪੱਟਾ ਤੇਰੀ ਪੱਗ ਵਰਗਾ ਵੇ।
ਲੱਗ ਜਾਵੇ ਨਾ ਨਜ਼ਰ ਕਿਸੇ ਗੱਭਰੂ ਦੀ, ਪਾਲਾ ਤੂੰ ਤਵੀਤ ਮਾੜ ਕੇ ਨੀ।
ਤਾਈਓ ਤਾਂ ਅਣਜਾਣਾ ਦੇ ਦਿਲ ਵੀ ਧੜਕਣ ਲੱਗ ਜਾਂਦੇ।
ਭੋਲੀਆਂ ਭਾਲੀਆਂ ਨਜ਼ਰਾਂ ਤੇ ਆਸ਼ਿਕ ਢਹਿ ਢੇਰੀ ਹੋ ਜਾਂਦੇ।
ਤੇਰੇ ਬਾਝੋਂ ਕੌਣੇ ਸਾਡਾ ਨੀ ਹਰਦਮ ਕਹਿੰਦੀ ਹੁੰਦੀ ਸੀ।
ਚੁਗਲਖੋਰ ਕੋਈ ਚੁਗਲੀ ਮੇਰੇ ਕੰਨੀ ਪਾਉਂਦੀ ਸੀ। ਝੁਨੇਰ ਵਾਲਿਆ ਮੈਂ ਨਾ ਤੈਨੂੰ ਕਦੇ ਭੁਲਾਉਂਦੀ ਸੀ। ਤੂੰ ਵੀ ਮੈਨੂੰ ਵੇਖ ਵੇਖ ਕੇ ਜਿਉਂਦਾ ਹੁੰਦਾ ਸੀ। ਤੂੰ ਮੇਰੀ ਮੇਰੀ ਕਹਿ ਕੇ ਵੀ ਪਿਆਰ ਜਤਾਉਂਦਾ ਹੁੰਦਾ ਸੀ, ਜਤਾਉਂਦਾ ਹੁੰਦਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਗੱਲਾਂ ਬਾਤਾਂ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ। ਅੱਜ ਅਸੀਂ ਮਲੇਰਕੋਟਲੇ ਦੇ ਇਰਦ ਗਿਰਦ ਘੁੰਮ ਰਹੇ ਹਾਂ, ਉੱਥੇ ਗਾਇਕਾਂ ਗੀਤਕਾਰਾਂ ਨਾਲ ਕੁਝ ਗੱਲਾਂ ਬਾਤਾਂ ਕਰ ਰਹੇ ਹਾਂ। ਤੇ ਇਸ ਵੇਲੇ ਜਿੱਥੇ ਅਸੀਂ ਬੈਠੇ ਹਾਂ, ਸ਼ਾਮ ਦੇ ਤਕਰੀਬਨ 5 ਵਜੇ ਦਾ ਟਾਈਮ ਆ, ਅਸੀਂ ਪਿੰਡ ਝੁਨੇਰ ਦੇ ਵਿੱਚ ਹਾਂ। ਝੁਨੇਰ ਦੇ ਵਿੱਚ ਇੱਕ ਬੜੇ ਵਧੀਆ ਗੀਤਕਾਰ ਨੇ ਬਿੱਲੂ ਝੁਨੇਰ ਵਾਲਾ। ਗੀਤ ਤਾਂ ਉਹਨਾਂ ਬਹੁਤ ਥੋੜ੍ਹੇ ਲਿਖੇ, ਥੋੜ੍ਹੇ ਰਿਕਾਰਡ ਹੋਏ, ਪਰ ਲਿਖੇ ਬੜੇ ਪਾਏਦਾਰ ਆ। ਵੱਡੀਆਂ ਆਵਾਜ਼ਾਂ ਨੇ ਉਹਨਾਂ ਨੂੰ ਰਿਕਾਰਡ ਕੀਤਾ। ਜਸਵੰਤ ਸਮੀਲਾ ਸਾਹਿਬ ਦਾ ਜ਼ਿਕਰ ਕਰੀਏ, ਜਸਵਿੰਦਰ ਚੋਪੜਾ ਜੀ ਤੇ ਹੋਰ ਕਈ ਗਾਇਕ ਨੇ। ਇਹ ਸਾਰੀ ਗੱਲਬਾਤ ਜਾਣਦੇ ਹਾਂ ਬਿੱਲੂ ਝੁਨੇਰ ਜੀ ਤੋਂ ਤੇ ਉਹਨਾਂ ਦਾ ਕਰਦੇ ਹਾਂ ਸਵਾਗਤ ਪਹਿਲਾਂ, ਫੇਰ ਗੱਲਬਾਤ ਤੋਰਦੇ ਹਾਂ ਅੱਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸੁਣਾਓ, ਠੀਕ ਠਾਕ?
ਹਾਂਜੀ ਹਾਂ, ਬਹੁਤ ਵਧੀਆ ਜੀ।
ਕਿਵੇਂ ਚੱਲ ਰਹੀ ਜ਼ਿੰਦਗੀ?
ਪੂਰਾ ਵਧੀਆ ਚੱਲਦਾ ਜੀ।
ਵਧੀਆ ਚੱਲਦਾ?
ਆਨੰਦ ਵਧੀਆ।
ਪਿੰਡ ਝੁਨੇਰ ਆਪਣਾ ਦੱਸ ਦਿਓ ਵੀ ਜਿਹੜੇ ਸਰੋਤੇ ਤਾਂ ਜਾਣਦੇ ਆ, ਜਿਹੜੇ ਗੀਤ ਜਿਨ੍ਹਾਂ ਨੇ ਤੁਹਾਡੇ ਸੁਣੇ, ਤੁਹਾਨੂੰ ਤੁਹਾਡੇ ਨਾਂ ਤੋਂ ਵਾਕਫ ਨੇ। ਤੁਸੀਂ ਆਪਣੇ ਪਿੰਡ ਬਾਰੇ ਥੋੜ੍ਹਾ ਦੱਸੋ ਵੀ ਪਿੰਡ ਕਿੱਥੇ ਕੁ ਪੈਂਦਾ ਜੀ, ਕਿਹੜਾ ਜ਼ਿਲ੍ਹਾ, ਕਿਹੜੀ ਤਹਿਸੀਲ?
ਪਿੰਡ ਸਾਡਾ ਮਲੇਰਕੋਟਲੇ ਵਿੱਚ ਹੈ ਜੀ।
ਅੱਜ ਕੱਲ੍ਹ, ਹਾਂਜੀ।
ਸੰਦੌੜ ਦੇ ਲਾਗੇ ਆ।
ਸੰਦੌੜ ਦੇ ਨੇੜੇ ਆ।
ਹਾਂਜੀ।
ਝੁਨੇਰ ਆ।
ਹਾਂਜੀ।
ਠੀਕ ਹੈ ਜੀ। ਇੱਥੇ ਇੱਥੇ ਹੀ ਜੰਮਪਲ ਆ ਨਾ ਤੁਹਾਡਾ ਇੱਥੋਂ ਦਾ ਹੀ?
ਸਾਰੇ ਜਾਣਦੇ ਵੈਸੇ ਤਾਂ ਪਿੰਡ ਨੂੰ। ਹਾਂਜੀ, ਹਾਂਜੀ।
ਠੀਕ ਆ। ਪੜ੍ਹਾਈ ਪੜੂਈ ਇੱਥੋਂ ਹੀ, ਪਿੰਡੋਂ ਹੀ?
ਹਾਂਜੀ ਹਾਂ, ਪਿੰਡ ਤੇ ਸੰਦੌੜ।
ਸੰਦੌੜ ਆ।
ਹਾਂਜੀ।
ਠੀਕ ਹੈ ਜੀ। ਇਹ ਕਦ ਤੋਂ ਫਿਰ ਗੀਤ ਲਿਖਣੇ ਸ਼ੁਰੂ ਕਰਤੇ?
ਗੀਤ ਤਕਰੀਬਨ 9ਵੀਂ 10ਵੀਂ ਤੋਂ।
ਅੱਛਾ ਜੀ।
ਸ਼ੌਕ ਪੈ ਗਿਆ ਜੀ ਮਤਲਬ।
ਸ਼ੌਕ ਫਿਰ ਉੱਦਾਂ ਹੀ ਪਿਆ ਜਿੱਦਾਂ ਅਕਸਰ ਪੈਂਦਾ ਹੁੰਦਾ ਸੀ ਉਹਨਾਂ ਜ਼ਮਾਨਿਆਂ 'ਚ ਵੀ
ਹਾਂ, ਲਲਕ ਜੀ, ਮਤਲਬ ਲਲਕ ਜੀ ਪੈ ਜਾਂਦੀ ਆਪਾਂ ਨੂੰ ਸੁਣ ਕੇ, ਲੋਕਾਂ ਦੇ ਦੇਖ ਕੇ।
ਸਪੀਕਰਾਂ 'ਚ ਵੱਜਦੇ ਸੀ ਗੀਤ।
ਹਾਂ।
ਠੀਕ ਹੈ ਜੀ।
ਸੁਣਦੇ ਰਹਿੰਦੇ ਸੀਗੇ।
ਠੀਕ, ਉਥੋਂ ਤੁਹਾਨੂੰ ਚੇਟਕ ਪੈ ਗਈ ਮੈਂ ਵੀ ਲਿਖਾਂ ਜਾਂ ਇੱਦਾਂ ਮੇਰਾ ਨਾਂ ਆਵੇ।
ਹਾਂ ਜੀ, ਹਾਂ।
ਤੇ ਫਿਰ ਕੋਈ ਉਸਤਾਦ ਬਣਾਇਆ, ਕੋਈ ਰਸਮ ਕੀਤੀ ਕਿਸੇ ਨਾਲ?
ਉਸਤਾਦ ਮੈਂ ਪਹਿਲਾਂ ਤਾਂ ਨਹੀਂ ਬਣਾਇਆ ਕੋਈ।
ਜੀ।
ਸ਼ੁਰੂ ਤਾਂ ਮੇਰਾ ਆਪਣੇ ਆਪ ਹੀ ਹੋ ਗਿਆ ਕੰਮ ਇਹ।
ਅੱਛਾ ਜੀ।
ਤੇ ਫਿਰ ਕਾਫੀ ਦੇਰ ਬਾਅਦ ਫਿਰ ਲੁਧਿਆਣੇ ਆਪਣੇ ਦਲਜੀਤ ਦਰਦੀ ਨੇ।
ਦਰਦੀ ਸਾਹਿਬ ਤੁਹਾਡੇ?
ਹਾਂ ਜੀ।
ਵਾਹ ਜੀ ਵਾਹ।
ਉਹਨਾਂ ਦੇ ਫਿਰ ਮੈਂ ਸ਼ਾਗਿਰਦ।
ਮੈਂ ਥੋੜ੍ਹੇ ਦਿਨ ਹੋ ਗਏ ਉਹਨਾਂ ਦਾ ਇੱਕ ਪ੍ਰੋਗਰਾਮ ਬਣਾਇਆ ਅਣਫੋਲੇ ਵਰਕੇ, ਤੇ ਮੈਨੂੰ ਪਤਾ ਨਹੀਂ ਸੀ ਤੁਸੀਂ ਵੀ ਸ਼ਾਗਿਰਦ ਹੋ, ਤੁਹਾਡਾ ਵੀ ਹਵਾਲਾ ਨਹੀਂ ਤਾਂ ਦਿੰਦੇ ਜ਼ਰੂਰ। ਵਾਹ, ਸੇਵਾ ਸਿੰਘ ਨੌਰਥ ਹੋਣੀਂ ਉਹਨਾਂ ਦੇ ਸ਼ਾਗਿਰਦ ਆ।
ਹਾਂ ਜੀ, ਹਾਂ ਜੀ।
ਤੇ ਉਹ ਨੌਰਥ ਸਾਹਿਬ ਨੇ ਵੀ ਖੈਰ ਕਦੀ ਜ਼ਿਕਰ ਨਹੀਂ ਕੀਤਾ, ਉਹਨਾਂ ਨਾਲ ਗੱਲਬਾਤ
ਉਹਨਾਂ ਨੂੰ ਨਹੀਂ ਅਸੀਂ ਮਿਲੇ ਨਹੀਂ ਕਦੇ, ਉਹ ਜਦੋਂ ਅਸੀਂ ਜਾਂਦੇ ਸੀ ਮਤਲਬ।
ਅੱਛਾ।
ਅਸੀਂ ਦਾ ਟਾਈਮ ਕਾਫੀ ਦੇਰ ਜਾਂਦੇ ਸੀ ਨਾ।
ਹੋਰ ਮੈਂ ਤਿੰਨ ਚਾਰ ਸ਼ਾਗਿਰਦਾਂ ਦਾ ਉਹਨਾਂ ਕੋਲੋਂ ਪੁੱਛ ਕੇ ਇਹਦੇ ਵਿੱਚ ਜ਼ਿਕਰ ਕੀਤਾ।
ਅੱਛਾ ਜੀ।
ਤੇ ਤੁਹਾਡਾ ਮੈਨੂੰ ਪਤਾ ਨਹੀਂ ਸੀ।
ਹਾਂ ਜੀ, ਹਾਂ ਜੀ।
ਖੈਰ, ਦਲਜੀਤ ਸਿੰਘ ਦਰਦੀ ਸਾਹਿਬ ਕਮਾਲ ਦੇ ਗੀਤਕਾਰ ਸੀ। ਐਸੇ ਉਹਨਾਂ ਦੇ ਅਮਰ ਗੀਤ ਆ।
ਬਹੁਤ ਵਧੀਆ ਗੀਤ।
ਦੁਨੀਆ ਧੋਖੇਬਾਜ਼ਾਂ ਦੀ ਆਪਾਂ ਗੱਲ ਕਰੀਏ ਤਾਂ, ਹੈ ਨਾ?
ਹਾਂਜੀ, ਹਾਂਜੀ।
ਠੀਕ ਠੀਕ ਆ। ਦਰਦੀ ਸਾਹਿਬ ਨਾਲ ਫਿਰ ਕਿੱਦਾਂ ਮਿਲੇ ਜਾ ਕੇ ਉੱਥੇ ਲੁਧਿਆਣੇ?
ਹਾਂਜੀ ਹਾਂ, ਲੁਧਿਆਣੇ।
ਤੁਹਾਨੂੰ ਮਤਲਬ ਇਹ ਸੀ ਵੀ ਮੈਂ ਦਰਦੀ ਨੂੰ ਮਿਲਣਾ, ਮਨ ਚ ਤਾਂਘ ਸੀ ਜਾਂ ਸਬੱਬ ਬਣਿਆ?
ਨਹੀਂ, ਨਹੀਂ, ਅਸੀਂ ਤਾਂ ਹੁਣ ਆਪਣੇ ਸਿੰਗਰਾਂ ਨੂੰ ਮਿਲਣ ਜਾਂਦੇ ਹੁੰਦੇ ਸੀਗੇ।
ਜੀ।
ਹੈਂ ਜੀ।
ਠੀਕ ਆ।
ਤੇ ਕਰਦੇ ਕਰਦੇ ਹੁਣ ਇਹਨਾਂ ਦਾ ਗੀਤ ਆ ਇਹ ਦੁਨੀਆ ਧੋਖੇਬਾਜ਼ਾਂ ਦੀ।
ਜੀ।
ਉਹਦਾ ਫਿਰ ਥੋੜ੍ਹਾ ਸਾਨੂੰ ਬੜਾ ਵਧੀਆ ਲੱਗਿਆ ਮਤਲਬ ਸੁਣ ਕੇ।
ਵਧੀਆ ਵਧੀਆ ਲੱਗਾ।
ਤੇ ਫਿਰ ਹੋਰ ਪਤਾ ਲੱਗਿਆ ਵੀ ਕੌਣ ਕਿਹਦਾ ਲਿਖਿਆ ਗੀਤ ਇਹ।
ਹਾਂਜੀ।
ਤੇ ਬਾਕੀ ਸਿੰਗਰਾਂ ਮਿਲਦੇ ਮਿਲਦੇ ਉਹਨਾਂ ਦਾ ਵੀ ਮੇਲ ਹੋ ਗਿਆ ਉੱਥੇ ਦਫ਼ਤਰਾਂ 'ਚ।
ਅੱਛਾ।
ਤਾਂ ਚਲੋ ਫਿਰ ਉਹਨਾਂ ਨਾਲ ਸੰਪਰਕ ਹੋਇਆ ਵਧੀਆ ਤਰੀਕੇ ਨਾਲ।
ਰਸਮ ਕੀਤੀ।
ਘਰੇ ਜਾਣ ਲੱਗ ਗਏ ਜੀ ਉਹਨਾਂ ਨਾਲ।
ਅੱਛਾ, ਅੱਛਾ, ਅੱਛਾ।
ਹਾਂਜੀ, ਹਾਂਜੀ।
ਠੀਕ ਆ।
ਤੇ ਉਹਨਾਂ ਨੇ ਪਿਆਰ ਕਰਨ ਲੱਗ ਗਏ।
ਹਾਂਜੀ।
ਵਧੀਆ।
ਬਾਕੀ ਦੱਸਣ ਲੱਗ ਗਏ ਜਿਵੇਂ ਵੀ ਆਪਾਂ ਕੋਈ ਚੀਜ਼ ਦੀ ਲੋੜ ਹੁੰਦੀ ਆ।
ਜੀ।
ਕੋਈ ਲਾਈਨ ਘੱਟ ਵੱਧ।
ਹਾਂਜੀ।
ਉਹਨਾਂ ਨੇ ਵਧੀਆ ਸਾਨੂੰ ਜਾਣੀ ਮਤਲਬ ਰਾਹ ਦਿੱਤਾ।
ਰਾਹ ਦਿੱਤਾ।
ਹਾਂ।
ਉਹ ਤੋਂ ਪਹਿਲਾਂ ਗੀਤ ਰਿਕਾਰਡ ਹੋ ਗਏ ਸੀ ਤੁਹਾਡੇ ਕੋਲ?
ਗੀਤ ਹੋ ਗਏ ਸੀਗੇ।
ਅੱਛਾ ਜੀ, ਗੀਤ ਪਹਿਲਾ ਕਿਹੜਾ ਰਿਕਾਰਡ ਹੋ ਗਿਆ ਸੀ?
ਗੀਤ ਮੇਰਾ ਪਹਿਲਾਂ ਅੱਜ ਕਿੱਥੋਂ ਪੀ ਕੇ ਆਇਆ, ਇਹ ਚੋਪੜਾ ਸਾਹਿਬ ਦੀ ਆਵਾਜ਼ 'ਚ।
ਚੋਪੜਾ ਸਾਹਿਬ ਦੀ ਆਵਾਜ਼ ਜਿਹੜਾ।
ਇਹ ਤਕਰੀਬਨ 84 'ਚ ਆਇਆ ਗੀਤ ਉਹ।
ਅੱਛਾ ਜੀ।
ਹਾਂਜੀ, ਹਾਂ।
ਇਹ ਸੰਨ 84 ਦੇ ਕਰੀਬ ਆਇਆ ਜੀ?
ਹਾਂਜੀ, ਹਾਂਜੀ।
ਰਿਕਾਰਡ ਆ ਛੋਟਾ।
ਰਿਕਾਰਡ ਹੋ ਗਿਆ।
ਅੱਛਾ, ਅੱਛਾ, ਚੰਦਾ ਜੀ ਦੇ ਨਾਲ ਜਿਹੜਾ ਰਿਕਾਰਡ ਆ, ਤੁਹਾਡਾ ਗੀਤ ਆ।
ਮਿਊਜ਼ਿਕ ਜਿਹਦਾ ਚਰਨਜੀਤ ਜੀ ਦਾ।
ਅਹੂਜਾ ਸਾਹਿਬ ਦਾ।
ਹਾਂਜੀ, ਹਾਂਜੀ।
ਅੱਛਾ, ਉਹ ਪਹਿਲਾ ਗੀਤ ਤੁਹਾਡਾ ਉਹੀ ਸੀਗਾ?
ਪਹਿਲਾਂ ਉਹੀ ਆ।
ਠੀਕ ਆ। ਹਾਂਜੀ। ਤੇ ਉਹ ਤੋਂ ਬਾਅਦ ਫਿਰ ਅਗਲੇ ਕਲਾਕਾਰ ਕਿਹੜੇ ਸੀ ਜਾਂ ਕਿਹੜੇ ਗੀਤ ਸੀ?
ਉਸ ਤੋਂ ਬਾਅਦ ਮਤਲਬ ਪਹਿਲਾਂ ਤਾਂ ਮੈਂ ਇਹਨਾਂ ਤੋਂ ਕਰਾਈ ਗਿਆ।
ਕਿੰਨੇ ਇਹਨਾਂ ਦੀ ਆਵਾਜ਼ 'ਚ?
ਦੋ ਤਿੰਨ ਕੈਸਟਾਂ 'ਚ ਅਸੀਂ ਇਹਨਾਂ ਦੇ ਨੇੜੇ ਜ਼ਿਆਦਾ ਹੋ ਗਏ ਨੇ, ਸਾਡਾ ਤਾਂ ਬਹੁਤ ਜ਼ਿਆਦਾ ਯਾਨੀ ਸੰਪਰਕ ਇਹਨਾਂ ਨਾਲ।
ਜੀ। ਤੁਹਾਡੇ ਨੇੜੇ ਦੇ ਸੀ, ਹੈ ਨਾ?
ਹਾਂ, ਇਹ ਤਾਂ ਕੋਲੇ ਪਿੰਡ ਆਪਣੇ।
ਜੀ।
ਤੇ ਇਹਨਾਂ ਨਾਲ ਵਧੀਆ ਸਾਡਾ ਹੋ ਗਿਆ, ਪਿਆਰ ਪੈ ਗਿਆ। ਜਿਵੇਂ ਮਤਲਬ ਗੀਤ ਜਿਹੇ ਨਾਲ ਲੋੜ ਹੁੰਦੀ ਸੀਗੀ, ਸਾਨੂੰ ਕਹਿ ਦਿੰਦੇ ਸੀ।
ਜੀ। ਠੀਕ ਆ।
ਅਸੀਂ ਗੀਤ ਦੇ ਆਉਂਦੇ ਸੀ ਇਹਨਾਂ ਨੂੰ।
ਇਹਨਾਂ ਦੀ ਆਵਾਜ਼ 'ਚ ਕਿੰਨੇ ਹੋਏ, ਚੋਪੜਾ ਜੀ ਦੀ ਆਵਾਜ਼ 'ਚ?
ਇਹਨਾਂ ਦੀ ਘੱਟੋ ਘੱਟ 20 ਤਾਂ ਹੋ ਜਾਣਗੇ।
ਕੁੱਲ ਗੀਤ? ਅੱਛਾ, 20 ਕੁ ਗੀਤ ਹੋਣਗੇ।
ਘੱਟ ਤੋਂ ਘੱਟ।
ਠੀਕ ਹੈ ਜੀ। ਤੇ ਫਿਰ ਤੁਹਾਡੇ ਗੀਤ ਮੈਂ ਜਿੱਥੋਂ ਤੱਕ ਜਾਣਦਾ ਜਿੰਨਾ ਕਿ ਸੰਦੀਲਾ ਸਾਹਿਬ ਨੇ ਵੀ ਕਰਾਏ ਮੇਰਾ ਖਿਆਲ।
ਸੰਦੀਲਾ ਨੇ ਕਰਾਇਆ ਜੀ।
ਉਹ ਸਬੱਬ ਕਿੱਦਾਂ ਬਣਿਆ ਸੰਦੀਲਾ ਸਾਹਿਬ ਨਾਲ ਫਿਰ?
ਉਹਨਾਂ ਦਾ ਵੀ ਹੁਣ ਤੁਹਾਨੂੰ ਗੀਤ ਇੱਥੇ ਬੈਠੇ ਪੜ੍ਹਦੇ ਹਾਂ ਆਪਾਂ।
ਹਾਂਜੀ।
ਸੁਣਦੇ ਹਾਂ, ਇੱਕ ਨੂੰ ਦੇਖ ਕੇ ਆਪਾਂ ਨੇ ਮਤਲਬ ਉਹ ਕਰ ਲਿਆ।
ਜੀ।
ਵੀ ਚਲੋ ਆਹ ਗੀਤ ਉਹਨੂੰ ਪਹੁੰਚਾ ਦਿਓ ਆਪਣੇ ਅੰਮ੍ਰਿਤਾ ਦੀਪਕ ਨੂੰ, ਕੁੜੀ ਨਹੀਂ ਆਪਣੇ ਨਾਲ, ਉਹਨਾਂ ਦੀ ਡਿਊਟ ਹਾਂਜੀ।
ਅੰਮ੍ਰਿਤਾ ਦੀਪਕ। ਜੀ, ਜੋੜੀ। ਉਹਨਾਂ ਦੀ ਡਿਊਟਰ ਸੀ ਉਦੋਂ। ਹਾਂ।
ਤੇ ਉਹਨਾਂ ਰਾਹੀਂ ਉਹਨਾਂ ਕੋਲ ਚਲਿਆ ਗੀਤ, ਤਾਂ ਉਹਨਾਂ ਨੇ ਜਦੋਂ ਰਿਕਾਰਡਿੰਗ ਗਏ ਆਪਣੇ ਦਿੱਲੀ ਇਹ।
ਜੀ।
ਤੇ ਫਿਰ ਇਹਨਾਂ ਨੇ ਸੋਚਿਆ ਵੀ ਆਪਾਂ ਗੀਤ ਆਹ ਵੀ ਕਿਸੇ ਮੁੰਡੇ ਦਾ, ਹਾਂ, ਦਿਖਾ ਦਈਏ ਭਾਜੀ ਨੂੰ।
ਅੱਛਾ।
ਤੇ ਇਹਨਾਂ ਨੇ ਦੇਖਿਆ ਗੀਤ ਨਾ ਚੰਗਾ ਲੱਗਿਆ। ਤੇ ਉਹ ਐਟ ਏ ਟਾਈਮ ਤਿਆਰ ਕੀਤਾ ਇਹਨਾਂ ਨੇ।
ਤੇ ਪਹਿਲਾਂ
ਇਹ ਉਹ ਜਾਈਦਾ ਜੀ।
ਉਹ ਨਾ ਛੇੜੋ ਮੈਨੂੰ ਕੁੜੀਓ ਕੈਸਟ 'ਚ।
ਹਾਂਜੀ, ਹਾਂਜੀ, ਹਾਂਜੀ।
ਗੀਤ ਦੇ ਬੋਲ ਜ਼ਰਾ ਦੱਸਿਓ, ਉਹ ਕਿਹੜਾ ਸੀ?
ਦੁਪੱਟਾ ਤੇਰੀ ਪੱਗ ਵਰਗਾ।
ਅੱਜ ਦਿੱਤਾ ਮੈਂ ਲਲਾਰੀਆਂ ਨੂੰ ਰੰਗਣਾ, ਦੁਪੱਟਾ ਤੇਰੀ ਪੱਗ ਵਰਗਾ। ਠੀਕ ਆ। ਇੱਕ ਗੀਤ ਸੀ ਨਾ ਉਸ ਕੈਸਟ 'ਚ?
ਉਹ 'ਚ ਇੱਕ ਸੀ ਜੀ।
ਉਹ ਤੋਂ ਬਾਅਦ ਫਿਰ ਤੇਰੇ ਨੈਣ ਸੋਹਣੀਏ।
ਦੋ ਤਿੰਨ, ਹਾਂ, ਤੇਰੇ ਨੈਣ ਸੋਹਣੀਏ, ਉਹ ਵੀ ਕਰਵਾਇਆ ਦੋ ਤਿੰਨ ਗੀਤ ਆ ਗਏ ਜੀ ਇਹਨਾਂ ਦੀ ਆਵਾਜ਼ ਨਾਲ।
ਕਮਾਲ ਦਾ ਗੀਤ ਆ। ਸੰਦੀਲਾ ਸਾਹਿਬ ਦੀ ਆਵਾਜ਼ 'ਚ।
ਹਾਂਜੀ, ਹਾਂਜੀ।
ਠੀਕ ਆ।
ਫਿਰ ਸਿੱਧਾ ਮੇਲ ਜੋਲ ਇਹਨਾਂ ਦਾ ਵਧੀਆ ਹੋ ਗਿਆ ਸੀਗਾ, ਹੁਣ ਵੀ ਵਧੀਆ।
ਸੰਦੀਲਾ ਸਾਹਿਬ ਨੂੰ ਮਿਲਦੇ ਗਿਲਦੇ ਰਹੇ?
ਹਾਂਜੀ, ਹਾਂਜੀ।
ਹੁਣ ਵੀ ਗੱਲਬਾਤ ਹੁੰਦੀ ਠੀਕ, ਠੀਕ ਆ।
ਹੁਣ ਵੀ ਹੁੰਦੀ ਹੈ ਜੀ। ਪ੍ਰੋਗਰਾਮ ਬਹੁਤ ਦਵਾਏ ਨੇ ਇਹਨਾਂ ਨੂੰ ਮੈਂ।
ਅੱਛਾ।
ਹੋਰ।
ਵਾਹ, ਵਾਹ, ਵਾਹ।
ਪ੍ਰੋਗਰਾਮ ਬਹੁਤ ਦਵਾਏ ਨੇ।
ਕੁੱਲ ਕਿੰਨੇ ਗੀਤ ਰਿਕਾਰਡ ਹੋ ਗਏ ਹੁਣ ਤੱਕ?
ਤਕਰੀਬਨ 50-55 ਜਿਹੜੀ ਹੋ ਗਏ।
ਗਾਇਕ ਕਿਹੜੇ ਕਿਹੜੇ ਆ ਹੋਰ ਇਹਨਾਂ ਤੋਂ ਇਲਾਵਾ?
ਸਦੀਕ ਸਾਹਿਬ ਜੀ ਦਾ ਇੱਕ ਹੋਇਆ।
ਸਦੀਕ ਸਾਹਿਬ ਨੇ ਵੀ ਗਾਇਆ?
100 ਦਾ ਨੋਟ ਕੈਸਟ ਆਈ ਸੀਗੀ।
ਹਾਂਜੀ।
ਉਹਦੇ ਵਿੱਚ ਇੱਕ ਹੀਰ ਦੀ ਕਲੀ ਸੀ।
ਅੱਛਾ, ਉਹ ਤੁਹਾਡੀ ਲਿਖੀ ਆ?
ਹਾਂਜੀ, ਹਾਂਜੀ।
ਵਾਹ ਜੀ ਵਾਹ। ਉਹਦਾ ਨਾ ਕਿੱਦਾਂ ਮੇਲ ਹੋਇਆ ਸੀ, ਇਹ ਦੱਸੋ ਮੈਨੂੰ। ਅੱਜ ਤੱਕ ਮੈਂ 100 ਦਾ ਨੋਟ ਸੁਣੀ ਦਾ ਬਹੁਤ ਆ ਕੈਸਟ, ਬਹੁਤ ਸਾਰੇ ਗਏ, ਉਹ ਸਾਰੇ ਗੀਤ ਮੈਨੂੰ ਪਤਾ ਵੀ ਕਿਹੜਾ ਕਿਹੜਾ ਗੀਤ ਆ ਉਹਦੇ 'ਚ।
ਬਹੁਤ ਚੱਲੀ ਆ ਜੀ ਉਹ।
ਪਰ ਆਹ ਨਹੀਂ ਸੀ ਪਤਾ ਵੀ ਉਹ ਹੀਰ ਦੀ ਕਲੀ ਜਿਹੜੀ ਉਹ ਗਾਥਾ ਉਹ ਤੁਹਾਡੀ ਆ।
ਬਸ ਜੀ, ਮੈਂ ਅੱਗੇ ਦੀ ਅੱਗੇ ਗੀਤ ਦੇ ਤਾ ਕਿਸੇ ਨੂੰ, ਗਾਹਾਂ ਦੀ ਗਾਹਾਂ ਉਹਨਾਂ ਨੂੰ ਪਹੁੰਚਾ ਤਾ, ਉਹਨਾਂ ਨੂੰ ਪਸੰਦ ਆ, ਕਹਿ ਲਓ ਪਸੰਦ ਆ ਗਿਆ, ਉਹਨਾਂ ਰਿਕਾਰਡ ਕਰਵਾ ਤਾ। ਉਹ ਮੈਨੂੰ ਪਤਾ ਬਾਅਦ ਚ ਹੀ ਲੱਗਿਆ ਫਿਰ।
ਜਦੋਂ ਆਈ ਕੈਸਟ ਵੀ।
ਹਾਂਜੀ, ਹਾਂ। ਅੱਛਾ, ਉਹ 'ਚ ਗੀਤ ਆਇਆ।
ਸਦੀਕ ਸਾਹਿਬ ਨੂੰ ਫਿਰ ਮਿਲੇ ਬਾਅਦ ਚ ਕਦੀ?
ਮਿਲਿਆ ਜੀ ਮੈਂ।
ਅੱਛਾ, ਫਿਰ ਦੱਸਿਆ ਵੀ ਇਹ ਮੇਰਾ ਜੀ?
ਦੱਸਿਆ, ਹਾਂਜੀ।
ਅੱਛਾ, ਅੱਛਾ।
ਮਿਲਿਆ ਸੀ।
ਠੀਕ ਆ। ਤੇ ਫਿਰ ਕੀ ਮਤਲਬ ਉਹਨਾਂ ਦਾ ਰਿਐਕਸ਼ਨ ਕੀ ਸੀ ਸਦੀਕ ਸਾਹਿਬ ਦਾ?
ਉਹ ਮੈਨੂੰ ਮਤਲਬ ਐਂ ਸੀਗਾ ਜੀ, ਹੁਣ ਮੇਰੇ ਗੀਤ ਲਿਖੇ ਤਾਂ ਕਾਫੀ ਸੀ ਪਹਿਲਾਂ।
ਹਾਂਜੀ।
ਤੇ ਬਾਕੀ ਤਜਰਬਾ ਵੀ ਬਹੁਤ ਹੋਇਆ ਸੀ ਆਪਦੇ ਨਾਲ, ਮੈਨੂੰ ਜਾਣੀ ਸੀਗਾ ਲੱਗਦਾ।
ਹਾਂ।
ਤੇ ਫਿਰ ਉਹ ਮੈਨੂੰ ਕਹਿੰਦੇ ਵੀ ਤੂੰ ਕਿਸੇ ਵਧੀਆ ਰਾਈਟਰ ਕੋਲੇ ਜਾਇਆ ਕਰੋ।
ਜੀ।
ਮੈਂ ਜੀ ਮੈਂ ਦਰਦੀ ਸਾਹਿਬ ਕੋਲ ਜਾਂਦਾ, ਇਹ ਤੋਂ ਬਾਅਦ ਤਾਂ ਹੁਣ ਮੁਸ਼ਕਿਲ ਆ ਕੋਈ।
ਹਾਂ।
ਤੇ ਗੀਤ ਉਹਨਾਂ ਨੇ ਚੱਲ ਮੇਰੇ ਤੋਂ ਲਏ ਵੀ ਸੀਗੇ।
ਅੱਛਾ, ਅੱਛਾ।
ਰਿਕਾਰਡ ਕਰਾਉਣ ਦਾ ਸੀ, ਮੈਨੂੰ ਟਾਈਮ ਲੱਗਿਆ ਜੀ, ਮੈਂ ਕਿਹਾ ਲਓ।
ਅੱਛਾ, ਅੱਛਾ, ਅੱਛਾ।
ਤੇ ਉਹ ਬਾਕੀ ਉਹਨਾਂ ਨਾਲ ਚੱਲ ਮੁਲਾਕਾਤ ਹੁੰਦੀ ਰਹਿੰਦੀ ਸੀ।
ਜੀ, ਜੀ, ਜੀ।
ਹਾਂ ਜੀ।
ਤੇ ਹੋਰ ਜਿਹੜੇ 50, 55, 60 ਗੀਤ ਆ, ਉਹ ਕਲਾਕਾਰ ਕਿਹੜੇ ਕਿਹੜੇ ਆ?
ਆਪਣੇ ਲੁਧਿਆਣੇ ਤੋਂ ਗੁਰਮੇਲ ਵਧਾਈਆਂ ਵਾਲਾ ਜੀ।
ਅੱਛਾ, ਉਹਨਾਂ ਠੀਕ ਆ।
ਨੇ ਵੀ ਕਰਵਾਇਆ। ਤੇ ਇੱਕ ਰਜ਼ੀਆ ਢਿੱਲੋਂ।
ਰਜ਼ੀਆ ਢਿੱਲੋਂ ਹਾਂ ਜੀ, ਲੁਧਿਆਣੇ ਤੋਂ।
ਆਪਣੇ। ਹਾਂ ਜੀ।
ਠੀਕ, ਠੀਕ ਆ।
ਤੇ ਕੁਲਦੀਪ ਰਸੀਲਾ ਹੋ ਗਿਆ ਜੀ ਇੱਧਰੋਂ।
ਬੜਾ ਮਕਬੂਲ ਗੀਤ ਉਹ ਤੁਹਾਡਾ।
ਬਹੁਤ ਵਧੀਆ ਜੀ।
ਸੈਡ, ਉਹ ਐਸਾ ਗੀਤ ਬਣਿਆ।
ਤੇਰੇ ਬਾਝੋਂ ਕੌਣ ਵੇ ਸਾਡਾ, ਹਰਦਮ ਕਹਿੰਦੀ ਹੁੰਦੀ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂ ਜੀ, ਹਾਂ।
ਉਹ ਅਮਨ ਧਾਲੀਵਾਲ ਤੇ ਕੁਲਦੀਪ ਰਸੀਲਾ ਜੀ ਨੇ ਗਾਇਆ ਤੁਹਾਡਾ ਗੀਤ।
ਹਾਂਜੀ, ਹਾਂਜੀ।
ਕਹਿੰਦੀ ਹੁੰਦੀ ਸੀ, ਉਹ ਕਮਾਲ ਦਾ ਗੀਤ ਬਣਿਆ ਜੀ।
ਹਾਂਜੀ,
ਉਦੋਂ ਉਹੋ ਜਿਹੇ ਗੀਤਾਂ ਦਾ ਦੌਰ ਸੀਗਾ।
ਹਾਂ ਜੀ, ਹਾਂ।
ਦਰਦ ਭਰੇ ਗੀਤਾਂ ਦਾ, ਸੈਡ ਸੌਂਗ ਜਿਹਨਾਂ ਨੂੰ ਕਹਿ ਦਿੰਦੇ
ਬਹੁਤ ਜ਼ਿਆਦਾ ਪਸੰਦ ਕੀਤਾ ਜੀ ਉਹਨਾਂ ਨੇ, ਆਪ ਵੀ ਪਸੰਦ ਕੀਤਾ, ਲੋਕਾਂ ਨੇ ਬਹੁਤ ਕੀਤਾ, ਹੁਣ ਵੀ ਚੱਲਦਾ ਉਹ।
ਉਹ ਰਸੀਲਾ ਜੀ ਨਾਲ ਫਿਰ ਕਿੱਦਾਂ ਰਾਬਤਾ ਬਣਿਆ ਸੀ ਉਦੋਂ?
ਉਹ ਬੂਟਾ ਭਾਈ ਰੂਪਾ ਵਾਲਾ ਸੀ।
ਹਾਂ।
ਉਹਨਾਂ ਨੇ ਆਪਦਾ, ਉਹਨਾਂ ਨਾਲ ਮੇਲ ਹੋਇਆ ਸਾਡਾ।
ਅੱਛਾ।
ਉਹਨਾਂ ਨੇ ਗੀਤ ਲਿਆ ਮੇਰੇ ਤੋਂ।
ਅੱਛਾ, ਅੱਛਾ, ਬੂਟੇ ਤੇ ਦੀਪੇ ਹੋਰਾਂ ਨੇ।
ਹਾਂਜੀ, ਹਾਂ।
ਤੁਹਾਡੇ ਕੋਲੋਂ ਗੀਤ ਲਿਆ ਤੇ ਉਹ ਕੁਲਦੀਪ ਰਸੀਲੇ ਦੀ ਕੈਸਟ ਦੇ ਵਿੱਚ ਰਿਕਾਰਡ ਕੀਤਾ।
ਹਾਂਜੀ,
ਕਹਿੰਦੀ ਹੁੰਦੀ ਸੀ, ਕਮਾਲ ਆ ਉਹ, ਮਤਲਬ ਅਸੀਂ ਵੀ ਸੁਣਦੇ ਆਂ ਅੱਜ ਵੀ ਕਦੀ ਕਦੀ।
ਹਾਂਜੀ, ਹਾਂ।
ਹਾਂ, ਠੀਕ ਆ। ਤੇ ਏਦਾਂ ਫਿਰ ਚੱਲਦਾ ਰਿਹਾ ਸਿਲਸਿਲਾ।
ਹਾਂਜੀ, ਹਾਂਜੀ।
ਤੁਸੀਂ ਬਹੁਤਾ ਹੱਥ ਧੋ ਕੇ ਨਹੀਂ ਮਗਰ ਪਏ ਇਸ ਲਾਈਨ ਦੇ?
ਨਾ ਜੀ, ਨਹੀਂ, ਮੈਨੂੰ ਫਿਰ ਮੈਂ ਹੁਣ ਕੰਮ ਦੂਜਾ ਕਰਦਾ, ਲੱਕੜ ਦਾ ਕੰਮ ਕਰਦਾ ਮੈਂ।
ਠੀਕ ਆ।
ਇਹਦੇ ਪਿੱਛੋਂ ਤੁਹਾਨੂੰ ਪਤਾ ਵੀ ਦਿਹਾੜੀ ਛੱਡ ਕੇ ਜਾਂਦੇ ਆ।
ਹਾਂ।
ਦਿਹਾੜੀ ਪੈਂਦੀ ਨਹੀਂ ਆਪਣੀ, ਉਹ ਚੱਕਰ ਪੈ ਜਾਂਦਾ।
ਬਿਲਕੁਲ, ਬਿਲਕੁਲ, ਹਾਂ।
ਹੁਣ ਮੈਨੂੰ ਬੂਟੇ ਨੇ ਕਿਹਾ ਸੀ ਨਾ, ਕਹਿੰਦਾ ਵੀ ਤੂੰ ਜਦੋਂ ਮਤਲਬ ਗੀਤ ਤੁਹਾਡਾ ਰਿਕਾਰਡ ਹੋ ਕੇ ਆਇਆ, ਇਹ ਚੱਲਿਆ ਬਹੁਤ ਆ।
ਹਾਂ।
ਤੇ ਕਹਿੰਦਾ ਵੀ ਜੇ ਤੂੰ ਜ਼ਿਆਦਾ ਬਠਿੰਡੇ ਆਉਣ ਲੱਗ ਜਾਂਦਾ, ਤੈਨੂੰ ਮਤਲਬ ਹੱਥਾਂ 'ਚ ਚੱਕਦੇ ਸਿੰਗਰ।
ਚੱਕਦੇ, ਫਿਰ ਇੱਧਰੋਂ ਕੰਮ ਜਿਹੜਾ ਉਹ ਫਿਰ ਰੁਕਦਾ ਸੀ।
ਹਾਂ, ਮੈਂ ਕਿਹਾ ਯਾਰ ਉੱਧਰ ਤਾਂ ਗੱਲ ਬਾਅਦ ਦੀ ਆ ਵੀ ਜਿਹੜੀ ਸਾਡਾ ਕੰਮ ਖਰਾਬ ਹੁੰਦਾ।
ਫਿਰ ਇਥੋਂ ਬਠਿੰਡਾ ਵੀ ਕਾਫੀ ਵਾਟ ਦੂਰ ਬਹੁਤ ਆ।
ਦੂਰ ਆ ਜੀ ਬਹੁਤ। ਹਾਂ।
ਠੀਕ, ਠੀਕ, ਠੀਕ।
ਸੁਬਾਹ ਚੱਲਦਿਆਂ ਹਨੇਰਾ ਹੀ ਹੋ ਜਾਂਦਾ ਵਾਪਸ ਹੁੰਦਿਆਂ ਨੂੰ।
ਠੀਕ, ਠੀਕ, ਠੀਕ ਆ।
ਹਾਂਜੀ।
ਮਤਲਬ ਜਦੋਂ ਫਿਰ ਸ਼ੁਰੂ ਸ਼ੁਰੂ ਚ
ਨਰਿੰਦਰ ਮਾਵੀ ਦੇ ਵਿੱਚ ਆਪਣਾ ਹੋਇਆ, ਉਹਨੇ ਵੀ ਗਾਏ ਨੇ।
ਅੱਛਾ, ਨਰਿੰਦਰ, ਉਹ ਤੇ ਫਿਰ ਚੋਪੜਾ ਜੀ ਦੇ ਨਾਲ ਜਿਹੜੀਆਂ ਨਰਿੰਦਰ ਮਾਵੀ ਦੀਆਂ ਕੈਸਟਾਂ ਉਹਨਾਂ 'ਚ ਵੀ ਹੋਣਗੇ?
ਹਾਂ ਜੀ, ਹਾਂ, ਉਹਦੇ ਨਾਲ ਵੀ ਸਿੰਗਲ ਵੀ ਉਹਨੇ ਕਰਾਈ ਸੀ ਕੈਸਟ।
ਹਾਂ, ਸਿੰਗਲ ਜਿਹੜੀਆਂ ਸੋਲੋ ਕੈਸਟਾਂ ਉਹਨਾਂ ਦੀਆਂ ਆਈਆਂ, ਉਹਨਾਂ 'ਚ ਵੀ ਸੀਗੇ।
ਹਾਂਜੀ, ਹਾਂਜੀ।
ਠੀਕ, ਠੀਕ ਆ। ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਲਿਖਣ ਲੱਗੇ ਤੇ ਕਲਾਕਾਰਾਂ ਨਾਲ ਥੋੜ੍ਹਾ ਬਹੁਤਾ ਰਾਬਤਾ ਬਣਾਉਣ ਲੱਗੇ ਜਾਂ ਬਣਨ ਲੱਗੇ ਜਾਂ ਲੁਧਿਆਣੇ ਗੇੜਾ ਸ਼ੇੜਾ, ਘਰਦਿਆਂ ਨੇ, ਮਾਂ ਪਿਓ ਨੇ ਵਿਰੋਧ ਨਹੀਂ ਕੀਤਾ ਵੀ ਇਹ ਕਿਹੜਾ ਕੰਮ ਆ, ਜਾਂ ਕਈ ਵਾਰੀ ਹੁੰਦਾ ਨਾ ਵੀ ਰੋਕ ਟੋਕ ਹੁੰਦੀ ਆ?
ਨਹੀਂ, ਵਿਰੋਧ ਤਾਂ ਨਹੀਂ ਕੀਤਾ ਕਿਸੇ ਨੇ, ਪਰ ਇਹਨਾਂ ਨੂੰ ਇੰਨਾ ਪਤਾ ਵੀ ਲੱਗਿਆ ਪਹਿਲਾਂ।
ਅੱਛਾ।
ਜਿਵੇਂ ਹੁਣ ਆਪਾਂ ਬੈਠੇ ਲਿਖੀ ਜਾਂਦੇ ਰਾਤ ਨੂੰ ਬੈਠੇ, ਪੜ੍ਹਨ ਤੋਂ ਬਾਅਦ ਲਾ ਲਓ।
ਠੀਕ ਆ।
ਬੈਠੇ ਆ ਵੀ ਉਹ ਮਾਤਾ ਨੂੰ ਕਹਿੰਦੇ ਵੀ ਇੰਨਾ ਟਾਈਮ ਹੋ ਗਿਆ, 11 ਵੱਜ ਗਏ ਜਾਂ 10 ਵੱਜ ਗਏ, ਪੈ ਜਾਓ, ਕੀ ਕਰਦਾ ਤੂੰ?
ਠੀਕ ਆ।
ਇੰਨਾ ਦਾ ਹੁੰਦਾ ਹੀ, ਉਹ ਨਹੀਂ ਕਿਸੇ ਨੇ ਕੀਤਾ ਇਤਰਾਜ਼ ਜੀ।
ਠੀਕ ਆ। ਇਹ ਲੱਕੜ ਦਾ ਕੰਮ ਫਿਰ ਤੁਸੀਂ ਮਤਲਬ ਪੜ੍ਹਨ ਤੋਂ ਬਾਅਦ ਛੇਤੀ؟
ਲੱਕੜ ਦਾ ਕੰਮ ਮੈਂ 10 ਮੈਟ੍ਰਿਕ ਕਰਨ ਤੋਂ ਬਾਅਦ ਜਾਣੀ ਥੋੜ੍ਹਾ ਇੱਧਰ ਉੱਧਰ ਫਿਰਿਆ, ਵਿਹਲਾ ਜਿਵੇਂ ਕਹਿ ਲਓ।
ਹਾਂਜੀ।
ਫਿਰ ਮੈਂ ਇਹ ਕੰਮ 'ਚ ਪੈ ਗਿਆ ਜੀ।
ਅੱਛਾ।
ਬਸ ਕਰਦੇ ਕਰਦੇ ਮਿਸਤਰੀ ਬਣ ਗਏ, ਸਿੱਖ ਗਏ।
ਮਿਸਤਰੀ ਬਣ ਗਏ। ਠੀਕ ਹੈ। ਤੇ ਇਹ ਕੰਮ ਇੱਥੇ ਦੁਕਾਨ ਤੇ ਕਰਦੇ ਤੁਸੀਂ ਜਾਂ ਫਿਰ ਘਰਾਂ 'ਚ ਵੀ?
ਨਾ, ਬਾਹਰ ਚੱਲਦੇ ਕੰਮ ਕੋਠੀਆਂ ਦਾ।
ਕੋਠੀਆਂ ਦਾ। ਅੱਜ ਵੀ ਚੱਲਦਾ ਹੁਣ ਵੀ?
ਅੱਜ ਵੀ ਚੱਲਦਾ।
ਠੀਕ, ਠੀਕ, ਠੀਕ ਆ।
ਉਹ ਬੇਟਾ ਕਰਦਾ ਮੇਰਾ ਇੱਕ। ਅੱਛਾ। ਬਾਕੀ ਮੁੰਡੇ ਹੋਰ ਨੇ।
ਠੀਕ, ਠੀਕ, ਨਾਲ ਮਿਸਤਰੀ ਮੁੰਡੇ। ਹਾਂਜੀ, ਹਾਂਜੀ। ਠੀਕ, ਠੀਕ, ਬਹੁਤ ਵਧੀਆ ਗੱਲ ਆ ਜੀ। ਤੇ ਤੁਸੀਂ ਇੱਥੇ ਫਿਰ ਦੁਕਾਨ ਤੇ ਹੀ ਹੁੰਦੇ ਹੋ?
ਮੈਂ ਤਾਂ ਇੱਥੇ ਦੁਕਾਨ ਤੇ ਹੁੰਦਾ ਬਸ, ਕੋਈ ਮਾੜਾ ਮੋਟਾ ਤੇ ਕਰ ਲੈਂਦੇ ਆਂ। ਨਹੀਂ ਤਾਂ ਫਰੀ ਆਂ ਆਪਾਂ ਬਸ, ਹੈ ਦੁਕਾਨ ਤੇ ਜਾਣੀ ਡਿਊਟੀ ਪੱਕੀ ਆ।
ਪੱਕੀ ਉਹ ਤਾਂ ਦੇਣੀ ਪੈਣੀ, ਦੁਕਾਨਦਾਰੀ ਹੈ ਹੀ ਬਹਿਣ ਦੀ ਆ।
ਇੱਧਰ ਉੱਧਰ ਨਹੀਂ ਜਾਇਆ ਜਾਂਦਾ।
ਤੇ ਬੇਟੇ ਦਾ ਜ਼ਿਕਰ ਕੀਤਾ, ਪਰਿਵਾਰ ਬਾਰੇ ਥੋੜ੍ਹਾ ਦੱਸ ਦਿਓ ਵੀ ਕਿੰਨੇ ਬੱਚੇ, ਕਿੱਦਾਂ?
ਹਾਂਜੀ, ਦੋ ਗੁੱਡੀਆਂ ਨੇ ਆਪਣੇ।
ਜੀ।
ਇੱਕ ਬੇਟਾ ਜੀ।
ਸਾਰੇ ਮੈਰਿਡ ਆ?
ਨਾ, ਬੇਟਾ ਨਹੀਂ ਹੈ, ਦੋ ਗੁੱਡੀਆਂ ਵਿਆਹੀਆਂ ਨੇ।
ਠੀਕ ਹੈ ਜੀ।
ਹਾਂਜੀ।
ਤੇ ਬੇਟਾ ਤੁਹਾਡਾ ਵੀ ਕੰਮ ਜਿਹੜਾ ਇਹੀ ਲੱਕੜ ਦਾ ਹੀ ਕਰਦਾ?
ਆਪਣੇ ਕੰਮ 'ਚ ਹੀ ਪੈ ਗਿਆ ਜੀ ਉਹ।
ਬਹੁਤ ਵਧੀਆ।
ਮਤਲਬ ਪੜ੍ਹ ਕੇ।
ਹਾਂਜੀ।
BA ਕਰ ਲਈ ਉਹਨੇ।
ਜੀ।
ਕਰਕੇ ਹੁਣ ਇਹ ਕੰਮ 'ਚ ਚਲੋ।
ਠੀਕ ਆ।
ਪੈ ਗਿਆ ਨਾਲ ਜਿਵੇਂ।
ਤੇ ਹੁਣ ਵੀ ਲਿਖਦੇ ਲੁਖਦੇ ਰਹਿੰਦੇ ਹੋ?
ਹਾਂਜੀ, ਹਾਂ।
ਅੱਛਾ, ਕਲਮ ਚੱਲਦੀ ਹੈ ਜੇ। ਤੇ ਕਦੀ ਕੋਈ ਗੀਤ ਲੈਣ ਕੋਈ ਨਵਾਂ ਸਿੰਗਰ ਆਇਆ ਹੋਵੇ, ਕੋਈ ਗਾਇਕ, ਪੁੱਛਦਾ ਗਿੱਛਦਾ ਵੀ?
ਨਹੀਂ, ਮੈਂ ਹੁਣ ਜਾਂਦਾ ਬਹੁਤ ਘੱਟ ਆਂ ਕਿਸੇ ਕੋਲੇ।
ਨਹੀਂ, ਅੱਜ ਕੱਲ੍ਹ ਤੇ ਫੋਨਾਂ ਤੇ ਗੱਲਾਂ ਹੋ ਜਾਂਦੀਆਂ ਹਨਾ।
ਫੋਨ ਫਾਨ ਤੇ ਚਲੋ ਹੋ ਜਾਂਦਾ ਜੀ, ਹੁਣ ਵੀ ਲਿਖਣ ਦਾ ਸ਼ੌਕ ਤਾਂ ਉਨਾ ਹੀ ਆ। ਹਾਂ। ਫਿਰਨ ਦਾ ਸ਼ੌਕ ਨਹੀਂ ਆ ਵੀ ਕਿਸੇ ਕੋਲ ਜਾਈਏ, ਕਿਸੇ ਕੋਲ ਐਂ ਕਰੀਏ, ਵਾਹ ਕਰੀਏ।
ਕੋਈ ਕਿਤਾਬ ਵਗੈਰਾ ਛਪਾਈ ਹੋਵੇ?
ਛਪਾਈ ਨਹੀਂ ਆਪਾਂ ਨੇ।
ਵੀ ਗੀਤ ਸਾਂਭੇ ਰਹਿਣ ਉਹਦੇ 'ਚ ਸਾਰੀਆਂ ਰਚਨਾਵਾਂ।
ਬਸ ਉਹੀ ਆਪਣੀ ਡਾਇਰੀ ਜਿਹੜੀ ਲਿਖੀਆਂ ਨੇ।
ਠੀਕ ਆ, ਅੱਛਾ, ਡਾਇਰੀਆਂ ਹੀ ਆ।
ਹਾਂਜੀ, ਹਾਂ।
ਠੀਕ ਆ, ਤੇ
ਉਹ ਫਿਰ ਐਂ ਰਹਿੰਦਾ ਵੀ ਆਪਾਂ ਨੂੰ ਕੋਈ ਜਿਹੜਾ ਗੀਤ ਆਪਣੇ ਆਈਡੀਆ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਚੋਰੀ ਹੋ ਜਾਂਦਾ ਇੱਧਰ ਉੱਧਰ।
ਬਿਲਕੁਲ, ਬਿਲਕੁਲ, ਬਹੁਤ ਅੱਜ ਕੱਲ੍ਹ ਤੇ ਬਹੁਤ ਫਾਸਟ ਹੋ ਗਿਆ ਨਾ, ਅੱਜ ਸੁਣਾਓ ਕਿਸੇ ਨੂੰ ਤੇ ਪਰਸੋਂ ਨੂੰ ਆਇਆ ਹੁੰਦਾ।
ਹਾਂ, ਉਹ ਚੱਕਰ ਪੈ ਜਾਂਦਾ।
ਠੀਕ, ਠੀਕ ਆ।
ਤਾਂ ਕਰਕੇ ਆਪਣਾ ਉਹ ਹੈ ਹੀ ਨਹੀਂ।
ਅੱਛਾ ਜੀ, ਤੇ ਜਦੋਂ ਗੀਤ ਰਿਕਾਰਡ ਹੁੰਦੇ ਰਹੇ ਤੇ ਕੋਈ ਕੰਪਨੀ ਵੱਲੋਂ ਰਾਇਲਟੀ ਵਗੈਰਾ, ਉਦੋਂ ਤੇ ਸਿਸਟਮ ਜਿਹਾ ਹੁੰਦਾ ਸੀ ਕੋਈ?
ਨਾ, ਨਾ, ਰਾਇਲਟੀ ਨਹੀਂ ਮਿਲੀ, ਨਾ ਆਪਾਂ ਨੂੰ ਦਿੱਤਾ ਕਿਸੇ ਨੇ ਪੈਸਾ।
ਠੀਕ ਆ।
ਤੇ ਉਹ ਤਾਂ ਬਸ ਇਹ ਤਾਂ ਐਂ ਹੀ ਰਿਹਾ ਆਪਣਾ, ਚੱਲ ਆਪਾਂ ਦਾ ਕੰਮ ਇੱਕ ਸ਼ੌਕ ਆਪਣਾ ਹੈਗਾ।
ਠੀਕ ਆ।
ਕੋਈ ਆਪਣਾ ਕੰਮ ਕਿੱਤਾ ਨਹੀਂ ਹੈਗਾ ਵੀ ਆ ਚੱਲ ਇਹਦੇ ਤੇ ਆਪਾਂ ਨਿਰਭਰ ਹਾਂ। ਇਹ ਤਾਂ ਸਾਈਡ ਤੇ ਕਰਦੇ ਸੀਗੇ। ਹਾਂ। ਜੇ ਲੋੜ ਵੀ ਨਹੀਂ ਪਈ, ਆਪਾਂ ਕਦੇ ਮੰਗੇ ਵੀ ਹੈ ਨਹੀਂ, ਕਿਸੇ ਨੇ ਦਿੱਤੇ ਵੀ ਹੈ ਨਹੀਂ।
ਠੀਕ ਆ। ਠੀਕ, ਠੀਕ, ਠੀਕ।
ਠੀਕ ਹੈ ਨੀ?
ਆਪਣੇ ਆਪ ਨਹੀਂ ਦਿੱਤੇ ਕਿਸੇ ਨੇ।
ਹਾਂ।
ਠੀਕ ਆ। ਤੁਸੀਂ ਆਪਣਾ ਜਿਹੜਾ ਤਖੱਲਸ ਆ ਆਪਣੇ ਪਿੰਡ ਨੂੰ ਬਣਾਇਆ ਮਗਰ ਬਿੱਲੂ ਝੁਨੇਰ ਵਾਲਾ।
ਹਾਂਜੀ, ਕੱਚਾ ਨਾਂ ਮੇਰਾ ਬਿੱਲੂ ਆ।
ਪੂਰਾ ਨਾਂ ਦੱਸੋ ਸਾਡੇ ਹਾਂਜੀ?
ਪੱਕਾ ਨਾਂ ਮੇਰਾ ਕ੍ਰਿਸ਼ਨ ਕੁਮਾਰ ਆ ਜੀ। ਕ੍ਰਿਸ਼ਨ ਕੁਮਾਰ।
ਕ੍ਰਿਸ਼ਨ ਕੁਮਾਰ।
ਹਾਂਜੀ।
ਕ੍ਰਿਸ਼ਨ ਕੁਮਾਰ ਬਿੱਲੂ।
ਹਾਂਜੀ।
ਬਿੱਲੂ ਝੁਨੇਰ ਵਾਲਾ ਬਣ ਗਿਆ ਉਥੋਂ।
ਹਾਂਜੀ, ਹਾਂਜੀ।
ਠੀਕ, ਠੀਕ ਆ। ਕਿਹਨਾਂ ਤੋਂ ਜ਼ਿਆਦਾ ਪ੍ਰਭਾਵਿਤ ਸੀਗੇ ਜਦੋਂ ਤੁਸੀਂ ਲਿਖਣਾ ਸ਼ੁਰੂ ਕੀਤਾ? ਕਿਹੜੀ ਕਲਮ ਤੋਂ, ਕਿਹੜੇ ਗਾਇਕ ਤੋਂ? ਉਦੋਂ ਸਪੀਕਰ ਵੱਜਦੇ ਸੀ ਵੱਡੇ ਵੱਡੇ ਨਾਮਵਰ ਗੀਤਕਾਰਾਂ ਦੇ, ਬਾਬੂ ਸਿੰਘ ਮਾਨ ਦੇ, ਤਰੀਕੇ ਵਾਲਾ ਜੀ, ਇਹਨਾਂ ਦੇ, ਖਾਸ ਕਰਕੇ ਚਤਰ ਸਿੰਘ ਪਰਵਾਨਾ ਜੀ।
ਮਾਨ ਦੇ ਗੀਤ ਬਹੁਤ ਵਧੀਆ ਲੱਗਦੇ ਸੀਗੇ ਜੀ।
ਹਾਂ।
ਮਾਨ, ਬਾਕੀ ਨੱਥੂ ਸਾਡੇ ਨੇੜੇ ਕਰਕੇ।
ਨੇੜੇ ਕਰਕੇ।
ਉਹ ਵੀ ਸਾਡੇ ਸੀਨੀਅਰ ਹੀ ਨੇ।
ਹਾਂ, ਤੁਹਾਡੇ ਸੀਨੀਅਰ, ਠੀਕ ਹੈ ਜੀ।
ਉਹ ਵੀ ਹਾਂ, ਹੁੰਦਾ ਰਹਿੰਦਾ ਜੀ।
ਉਹਨਾਂ ਨਾਲ ਫਿਰ ਮੇਲ ਗੇਲ ਹੁੰਦਾ ਰਿਹਾ ਇੱਥੇ? ਠੀਕ ਆ।
ਹੁਣ ਵੀ ਮਿਲ ਜਾਂਦੇ ਨੇ।
ਠੀਕ ਆ। ਤੁਹਾਡੇ ਲਾਗੇ ਤੇ ਮਤਲਬ ਵੀ ਗੀਤਕਾਰੀ ਦਾ, ਸ਼ਾਇਰੀ ਦਾ, ਮਤਲਬ ਸਾਹਿਤ ਦਾ ਬਹੁਤ ਵੱਡਾ ਖਜ਼ਾਨਾ ਮਲੇਰਕੋਟਲੇ ਸਰਦਾਰ ਗੁਰਦੇਵ ਸਿੰਘ ਮਾਨ ਹੋਰੀਂ ਰਹਿੰਦੇ ਰਹੇ। ਤੇ ਬਾਂਸਲ ਬਾਪਲੇ ਵਾਲਾ, ਹਾਂ, ਚੋਟੀ ਦੇ ਗੀਤਕਾਰ ਜਿਹੜੇ।
ਉਹ ਵੀ ਵਧੀਆ ਨੇ ਜੀ।
ਤੇ ਉਹਨਾਂ ਨਾਲ ਕਦੀ ਮਿਲਦੇ ਗਿਲਦੇ?
ਹਾਂ, ਉਹ ਤਾਂ ਮਿਲਦੇ ਨੇ।
ਠੀਕ ਹੈ ਜੀ।
ਉੱਥੇ ਦੁਕਾਨ ਤੇ।
ਕਦੀ ਫਿਰ ਕੋਈ اوہناں توں گھنڈی جانی گیتکاری دی کہ کوئی پچھ گچھ کدی بیٹھیاں کدی ڈسکس؟
نہ، لوڑ ای بئی آپاں نوں۔
<laughs> ٹھیک ہے جی۔
آپاں نوں اپنے آپ ای مطلب چلو جنی کو نالج ہیگی آ، جیہو جیہا وی لکھدے آں۔
جی جی، نہیں، لکھدے تسیں ودھیا ہے، کوئی شک نہیں۔
چلو اپنی پسند ہوندی آ۔
تیرے نین سوہنیے گیت کمال دا، ساڈا فیورٹ آ جی، بڑا سندے آں۔
ہاں جی، ہاں جی، ہاں جی۔
تے اہوجا صاحب نال کدی ملن دا من نہیں بنایا؟
اوہناں نہیں ملے آپاں نوں۔
اچھا، ملے نہیں کدی۔ میرا خیال جے تسیں ملدے تے اوہناں نے گیتاں دی تہاڈیاں دی ڈیمانڈ کرنی سی تے ہور ودھ ریکارڈ ہو سکدے سی۔
چوپڑا صاحب دسدے سیگا وی جدوں ایہہ گیت مطلب چلدا سی اپنا، ہاں جی۔ ریکارڈ ہو رہیا سی۔ ہاں جی۔ وی اٹھ کے ایہناں نے جدوں ہارمونیم وجایا اوہ، ہاں۔ وی اوہ ایہناں نے آپ وجایا اٹھ کے۔
ہاں، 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 ہاں۔
وی اوہناں نوں مطلب چنگا لگیا وی آپاں ایہہ وی چھڈ دیو۔ ہاں۔ وی میں اوہ پیس دیندا۔ اچھا۔ وی اوہناں نے دسن دی گل آ مینوں۔
یعنی جیہڑا بندہ وجا رہیا سی ہارمونیم اوس ویلے، میوزیشن، اوہنوں کہندے وی میں آپ وجاؤنا۔
ہاں۔
ٹھیک، ٹھیک آ۔ اوہ کمال دا جی اوہ۔
ہاں جی، ہاں جی، اوہ بہت۔
ٹھیک آ۔ اودوں تاں سپیکر وجدے سی، ہے نا؟ اودوں توے، جیہڑا توا، توے چ آیا تہاڈا گیت۔
توا ہیگا جی۔
ایتھے فیر پنڈ وجا ہونا آن کے تے اک نی رولا پیا ہوؤگا۔
ایہہ تاں گیت آیا جی، توا تاں بہت چلیا ایہہ۔
ہاں جی۔
یعنی میرے اپنے دیکھن دی گل اے ایہہ۔
ہاں جی۔
میں ہن ایہی لکڑ دا کم کردا سی نا۔
ہاں جی۔
میں اپنے کچیاں پئیاں نیں آہ، ہاں جی۔ کھیتاں ول کوٹھی چ گئے سی۔ جی۔ اوتھے کم چلدا ساڈا کم۔
اچھا جی۔
اوہ سائیکل ہوندے سی۔
ہاں جی، ہاں جی۔
موٹر سائیکل ہے نہیں سی۔ تے نہ فون ہوندے سیگے۔
بالکل۔
سائیکل تے اسیں اوہ کوٹھی چ چل پئے کم کر کے شام نوں۔
اچھا جی۔
یعنی چلے، ایہہ گیت اپنا چلدا سیگا کسے دی موٹر تے۔
اچھا، موٹر تے چلدا۔
ہاں جی، ہاں۔
اچھا جی۔
اوتھوں چلے مطلب 4 کلومیٹر گھٹو گھٹ ہوؤگی اوہ۔ پہی ول کہہ لو۔
ٹھیک آ۔
کھیتاں ول۔ تے ایہہ گیت چل گیا پورا، جدوں پورا اینڈ ہو گیا گیت دا، فیر چل پیا۔
ہاں جی۔ اچھا، فیر چل پیا کرے آپے ای۔
ہاں جی ہاں، فیر مک گیا، فیر چل پیا۔
اچھا۔
جانوں اسیں کردے کردے چلو موٹر تک سائیڈ تے آئے، موٹر جماں ای پہی دے اتے سی۔
پہنچ گئے۔
تے میں اوہ منڈا اوتھے جیہڑا زمیندار سیگا، میں اوہنوں پچھیا، میں کہیا یار وی ایہہ کی چکر آ، وی ایہہ گیت توں واری واری لائی جاندا، ہاں، یا کی گل ہویا؟
ٹھیک آ۔
کہندا جی میرا ساری کیسٹ دے وچ فل گیت ایہی بھرایا بس۔
ایہی بھرایا۔
کہندا میرا ہور گیت نہیں ہویا وی میں جتھے مرضی کوئی نکا موٹر جاندا جاں۔
میں ایہو ای سن لا کے چلے جانا میں۔
آپے چلی جاندا وی بس ایہی سندا میں۔
اچھا، اچھا، اچھا۔
میں تاں اوہنوں دسیا نہیں وی ایہہ کیہدا لکھیا، کی گل بات آ۔ اچھا۔ یعنی مینوں ودھیا لگیا وی اینی ساری کیسٹ ہن ہاں، وی مطلب بس اوہی۔
مطلب اینا پسند آیا ایہنوں ایہہ گیت۔ ٹھیک، ٹھیک آ۔
دھارمک گیتاں وانگوں جے آپاں ویاہ چ لاؤندے آں، ریڈیو۔
ہاں جی۔ ہاں جی۔
اک گیت لا کے بس پہلے لا دیندے سیگے۔
بالکل، ہاں۔
مطلب اینا چلیا مطلب
دھارمک توں بعد ایہہ تہاڈا ایتھے وجن ٹھیک، ٹھیک آ۔
ہاں، جدی چلدا سیگا۔ ہاں جی، ہاں۔
چوپڑا صاحب نوں تاں فیر تسیں ملدے گلدے رہے ہووگے کافی۔
بہت جی، بہت۔
اوہ مطلب دسو اوہناں دا کداں دا سبھاء سی، کداں دے انسان سی، کلاکار تاں اوہ کمال دے سیگے۔ تے
پنڈ نا مانک والا ای آ، ساڈے نال ای آ۔
مانکوال؟
مانک والا۔
ٹھیک آ جی۔
ایہہ مانک ہیڑی وی کہندے نیں۔ تے اپنے توں 6 کو کلومیٹر ہوؤگا۔
جی۔
ਬਾਕੀ ਉਹਨਾਂ ਨੂੰ ਨਜ਼ਰ ਤੋਂ ਨਿਗਾਹ ਨਹੀਂ।
ਹਾਂ, ਉਹ ਸ਼ੁਰੂ ਤੋਂ ਸੀਗੇ?
ਬਲਾਈਂਡ ਮੈਨ ਹਾਂ, ਜਮਾਂਦਰੂ ਸੀ ਉਹ।
ਠੀਕ ਹੈ, ਨੇਤਰਹੀਣ ਸੀਗੇ।
ਹਾਂ।
ਠੀਕ ਹੈ ਜੀ।
ਪਰ ਜਿਹੜੀ ਮਤਲਬ ਦਿਮਾਗ ਦੀ ਉਹ ਸੀ।
ਹਾਂ ਜੀ, ਸਮਝ ਉਹਨਾਂ ਦੀ, ਦਿਮਾਗ
ਇੱਕ ਵਾਰੀ ਲਾਈਨ ਪੜ੍ਹ ਲਈ, ਸੁਣ ਲਈ, ਬਸ ਸਾਰੀ ਯਾਦ ਆ ਜੀ ਉਹ।
ਠੀਕ ਆ।
ਭੁੱਲਦੇ ਨਹੀਂ ਗੇ।
ਉਹ ਕਹਿੰਦੇ ਦਿੱਲੀ ਤੱਕ ਜਾਂ ਰਿਕਾਰਡਿੰਗ ਦੇ ਉਹ ਇਕੱਲੇ ਹੀ ਚਲੇ ਜਾਂਦੇ ਸੀ?
ਇਕੱਲੇ ਹੀ, ਰੇਲ ਗੱਡੀ 'ਚ।
ਬੱਲੇ ਬੱਲੇ ਬੱਲੇ, ਬੜੀ ਕਮਾਲ ਦੀ ਗੱਲ ਆ। ਤੇ ਆਪੇ ਹੀ ਸਟੂਡੀਓ 'ਚ ਪਹੁੰਚ ਜਾਂਦੇ ਹੁੰਦੇ ਸੀ ਕਹਿੰਦੇ ਇਕੱਲੇ ਹੀ, ਹੈ ਨਾ?
ਹਾਂਜੀ, ਹਾਂਜੀ।
ਠੀਕ ਹੈ, ਐਸੀ ਪ੍ਰਮਾਤਮਾ ਦੀ ਬਖਸ਼ਿਸ਼ ਸੀ। ਹਾਂਜੀ, ਤੇ ਉਹ ਅਖਾੜੇ ਵਗੈਰਾ ਵੀ ਲਾਉਂਦੇ ਰਹੇ?
ਅਖਾੜੇ ਲਾਏ ਨੇ ਕੁਛ ਕੁਛ ਉਹਨਾਂ ਨੇ, ਜਿਵੇਂ ਆਪਣੇ ਖਾਸ ਬੰਦਿਆਂ ਦੇ।
ਅੱਛਾ। ਹਾਂ। ਮਤਲਬ ਸਟੇਜਾਂ ਲਾਈਆਂ।
ਹਾਂਜੀ, ਹਾਂਜੀ।
ਤੇ ਰਿਕਾਰਡਿੰਗ ਉਹਨਾਂ ਦੀ ਕਾਫੀ ਆ।
ਹਾਂਜੀ, ਹਾਂ।
ਕੈਸਟਾਂ ਕਈ ਆਈਆਂ ਉਹਨਾਂ ਦੀਆਂ, ਠੀਕ, ਠੀਕ ਆ।
ਹਾਂਜੀ, ਹੈ ਨਾ? ਹਾਂਜੀ। ਉਹਦਾ ਹੈ ਜੀ, ਦੇਖੋ, ਗਾਣੇ ਟੱਪੇ ਵਾਲਾ ਆਪਦਾ ਸਿੰਗਰ ਆਪਣੇ ਮੁੰਡੇ ਵਾਲੇ ਕਰਨੇ ਹੁੰਦੇ ਤਿਆਰ, ਉਹ ਕੁੜੀ ਵਾਲੇ ਵੀ ਉਹਦੇ ਤਿਆਰ ਹੁੰਦੇ ਸੀਗੇ।
ਕੁੜੀ ਵਾਲੇ ਵੀ ਯਾਦ ਹੁੰਦੇ ਸੀ।
ਹਾਂ, ਅਸੀਂ ਇੱਕ ਵਾਰੀ ਦੇਖਿਆ ਰਿਕਾਰਡਿੰਗ, ਕੁੜੀ ਭੁੱਲ ਗਈ ਸੀ ਆਪਣੇ ਨਰਿੰਦਰ ਬਾਬੂ ਉਹਦੇ ਨਾਲ ਗਾ ਰਹੇ ਸੀਗੇ।
ਸਟੇਜ ਤੇ ਅੱਛਾ, ਸਟੂਡੀਓ 'ਚ।
ਉਹ ਭੁੱਲ ਗਈ ਸੀ, ਫਿਰ ਉਹਨੇ ਆਪ ਉਹ ਕਰਕੇ ਗੀਤ ਦੱਸਿਆ ਵੀ ਆਹ ਲਾਈਨਾਂ ਨੇ।
ਠੀਕ ਆ।
ਮਤਲਬ ਉਹਦੇ ਕੁੜੀ ਦੇ ਵੀ ਉਹ ਯਾਦ ਕਰ ਲੈਂਦਾ ਸੀ ਆਪ।
ਵਾਹ ਜੀ ਵਾਹ।
ਬਹੁਤ ਜ਼ਿਆਦਾ ਉਹਦੀ ਯਾਦਦਾਸ਼ਤ ਸੀ।
ਠੀਕ, ਠੀਕ, ਠੀਕ ਆ।
ਭੁੱਲਦੇ ਨਹੀਂ ਉਹ।
ਕਮਾਲ ਆ। ਬੜੇ ਮਤਲਬ ਪਰਮਾਤਮਾ ਦੀ ਬਖਸ਼ਿਸ਼ ਸੀ।
ਨਾ ਤਾਂ ਲਿਖਿਆ ਜਾਂ ਉਹ ਕਰਦੇ ਸੀ, ਬਸ ਪੜ੍ਹ ਕੇ ਸੁਣਾ ਦਿਓ। ਹਾਂ। ਉਹ ਜਾਂਦੇ ਗੀਤ ਉਹਨੂੰ ਪੜ੍ਹ ਕੇ ਸੁਣਾਉਣਾ।
ਜੀ। ਹਾਂ ਜੀ।
ਹੁਣ ਜਿਵੇਂ ਆਪਾਂ ਬੈਠੇ ਸੁਣਾਈ ਜਾਂਦੇ, ਸੁਣਾਈ ਜਾਂਦੇ, ਆਪਾਂ ਨੂੰ ਆਂਦਾ ਵੀ ਚਲੋ ਸਾਰਾ ਸੁਣ ਲਿਆ ਗੀਤ ਵੀ ਸਭ ਫਿੱਟ ਹੈ। ਪਰ ਨਹੀਂ, ਫਿਰ ਉਹਨਾਂ ਕਹਿਣਾ ਉਹ ਦੂਜਾ ਟੱਪਾ ਸੁਣਾ।
ਅੱਛਾ।
ਉਹਨੇ ਮੋੜ ਲੈਣਾ ਆਪੇ ਹੀ।
ਠੀਕ ਆ।
ਦੂਜਾ ਅੰਤਰਾ ਸੁਣਾ, ਉਹ ਕੀ ਕਿਹਾ ਤੈਂ, ਉਹ ਜਾਣੀ ਗਲਤੀ ਮਨ ਲੱਗਣੀ, ਉਹ ਜਦ ਹੀ ਮੋੜ ਲੈਂਦਾ ਸੀਗਾ।
ਠੀਕ।
ਇੰਨੀ ਸਮਝ ਸੀ ਉਹਨਾਂ ਨੂੰ।
ਕਿਆ ਬਾਤ ਆ ਜੀ।
ਹਾਂ ਜੀ, ਬਹੁਤ ਜ਼ਿਆਦਾ।
ਕਿੰਨੇ ਕੁ ਸਾਲ ਹੋ ਗਏ ਉਹਨਾਂ ਦੀ ਡੈਥ ਨੂੰ?
ਹੋ ਹੀ ਗਏ ਹੋਣਗੇ 7-8 ਸਾਲ ਤਾਂ।
7-8 ਸਾਲ ਹੋ ਗਏ। ਪਰਿਵਾਰ ਇਹਨਾਂ ਦਾ ਇੱਥੇ ਪਿੰਡ
ਪਿੰਡ ਹੀ ਆ ਜੀ, ਬਾਕੀ ਇਹਦਾ ਭਰਾ ਛੋਟਾ ਇੱਕ।
ਜੀ।
ਦੋ ਇਹ ਮਤਲਬ ਇੱਕ ਸੰਗਰੂਰ ਆ।
ਅੱਛਾ।
ਇੱਕ ਜਲੰਧਰ ਆ ਜੀ।
ਇਹ ਦੋ ਭਰਾ।
ਬਾਕੀ ਫੈਮਿਲੀ ਇੱਥੇ ਇਹਨਾਂ ਦਾ।
ਬਾਕੀ ਇੱਥੇ ਰਹਿੰਦੇ ਕੋਈ?
ਇੱਥੇ ਨੇ, ਇੱਥੇ ਹੀ।
ਅੱਛਾ ਜੀ, ਬਾਕੀ ਕੁਝ ਭਰਾ, ਜ਼ਿਆਦਾ ਭਰਾ ਸੀ ਦੋ ਤਿੰਨਾਂ ਤੋਂ?
ਇਹ ਮੇਰਾ ਖਿਆਲ ਆ ਪੰਜ ਭਰਾ ਸ਼ਾਇਦ ਜੀ।
ਅੱਛਾ, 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 ਠੀਕ।
ਇਹ ਸਾਰਿਆਂ ਨਾਲੋਂ ਵੱਡੇ ਸੀਗੇ।
ਠੀਕ ਆ।
ਹਾਂ, ਮੇਰਾ ਤਾਂ ਬਹੁਤ ਪ੍ਰੇਮ ਹੈ ਨਾ ਜੀ, ਜਿਹੜਾ ਵੀ ਉਹਨੂੰ ਗੀਤ ਮੈਂ ਦੇਣਾ, ਮਤਲਬ ਉਹਨਾਂ ਲੋਕਾਂ ਦੇ ਮੇਰੇ ਤੋਂ ਠੀਕ ਕਰਾਏ ਨੇ ਗੀਤ।
ਅੱਛਾ।
ਹਾਂ, ਉਹਨੇ ਕਹਿਣਾ ਵੀ ਤੂੰ ਉਹ ਕਰ ਦੇ ਤੂੰ।
ਠੀਕ ਆ।
ਵੀ ਆਹ ਬਿੱਲੂ ਗੀਤ ਦੇਖ।
ਠੀਕ ਆ।
ਦੇਖਣਾ, ਮੈਂ ਕਹਿਣਾ ਕਿਹਦਾ ਹੈ? ਉਹਨੇ ਕਹਿਣਾ ਤੈਂ ਕੀ ਲੈਣਾ ਕਿਹਾ ਹੋਵੇ।
ਅੱਛਾ।
ਠੀਕ ਕਰ ਦੇ ਬਸ।
ਵਾਹ।
ਉਹ ਕਰ ਦੇਣਾ ਆਪਾਂ ਨੇ, ਚਲੋ ਜਿਵੇਂ ਜਿੰਨੀ ਕੁ ਸੋਝੀ ਸੀਗੀ, ਹਾਂ ਜੀ। ਉਹਨਾਂ ਫਿੱਟ ਆਉਂਦਾ ਸੀ, ਉਹਨਾਂ ਦੇ ਚੜ੍ਹਦਾ ਸੀ ਬੋਲਾਂ ਤੇ।
ਕਿਆ ਬਾਤ ਆ।
ਹਾਂ।
ਠੀਕ, ਠੀਕ ਆ। ਲੁਧਿਆਣੇ ਤੁਸੀਂ ਦੱਸਿਆ, ਵੈਸੇ ਤਾਂ ਗੱਲ ਕੀਤੀ ਆ ਵੀ ਮੈਂ ਤੋਰਾ ਫੇਰਾ ਜਿਹੜਾ ਉਹ ਨਹੀਂ ਸੀ ਕਰਦਾ ਜਾਂ ਮੈਨੂੰ ਸ਼ੌਂਕ ਨਹੀਂ ਸੀ ਬਹੁਤਾ ਤੇ ਮੈਂ
ਨਹੀਂ, ਜਾਂਦੇ ਰਹਿੰਦੇ ਸੀ, ਮਤਲਬ ਜਿਵੇਂ ਮੀਟਿੰਗਾਂ ਹੁੰਦੀਆਂ ਨੇ ਜੀ।
ਅੱਛਾ।
ਮੀਟਿੰਗ ਹੁੰਦੀ ਸੀ।
ਮੀਟਿੰਗਾਂ ਜਿੱਦਾਂ ਗੀਤਕਾਰਾਂ ਦੀਆਂ?
ਹਾਂਜੀ, ਹਾਂਜੀ, ਮੈਂ ਮੀਟਿੰਗ ਉਹਨਾਂ ਹਾਂਜੀ, ਹਾਂ।
ਲੁਧਿਆਣੇ ਵਗੈਰਾ ਜਾਂਦੇ ਰਹੇ ਜੇ? ਉੱਥੇ ਫਿਰ
ਮਹੀਨੇ ਬਾਅਦ ਜਾਂ 15 ਦਿਨ ਬਾਅਦ।
ਉੱਥੇ ਕਿਸੇ ਕਲਾਕਾਰ ਦੇ ਦਫ਼ਤਰ 'ਚ ਨਹੀਂ ਸੀ ਗਏ ਕਦੀ ਵੀ ਗੀਤ ਵਿਖਾਉਣ ਜਾਂ ਉਹ ਵੀ ਮੈਂ?
ਨਹੀਂ, ਗਏ ਆ ਜੀ ਅਸੀਂ, ਜਦੋਂ ਕੁਲਦੀਪ ਪਾਰਸ ਜੀ ਆਪਣੇ ਸੀਗੇ।
ਕੁਲਦੀਪ ਪਾਰਸ ਹੋਰੀਂ?
ਹਾਂਜੀ, ਹਾਂ।
ਅੱਛਾ ਜੀ।
ਤੇ ਆਪਣੇ ਦਲਸਾਜ ਜੀ ਸੀਗੇ।
ਅੱਛਾ।
ਹਾਂਜੀ ਹਾਂ।
ਉਹਨਾਂ ਨੂੰ ਵੀ ਮਿਲੇ ਆ?
ਮਿਲਿਆ ਸੀ ਉਹਨਾਂ ਸਾਰਿਆਂ ਨੂੰ।
ਠੀਕ ਠੀਕ ਆ।
ਹਾਂਜੀ ਹਾਂ।
ਹੋਰ ਉੱਥੇ ਜਿੱਦਾਂ ਰਮਲਾ ਸਾਹਿਬ ਜਾਂ ਸ਼ਿੰਦਾ ਜੀ?
ਹਾਂ, ਰਮਲਾ ਦੇ ਅਸੀਂ ਘਰੇ ਵੀ।
ਸਦੀਕ ਸਾਹਿਬ ਨੇ ਤਾਂ ਤੁਹਾਡਾ ਗੀਤ ਕਰਾ ਹੀ ਦਿੱਤਾ, ਉਹਦਾ ਹੋ ਗਿਆ।
ਰਮਲਾ ਜੀ ਦੇ ਘਰੇ ਵੀ ਗਏ।
ਵੱਡੀ ਪ੍ਰਾਪਤੀ ਹੈ ਕਿ ਰਮਲਾ ਜੀ ਦੇ ਵੀ। ਅੱਛਾ।
ਉਹਨਾਂ ਨੇ ਵੀ ਮੇਰੇ ਤੋਂ ਗੀਤ ਲੈ ਲਏ ਸੀਗੇ, ਪਰ ਰਿਕਾਰਡ ਨਹੀਂ ਹੋਏ, ਕਿਉਂਕਿ ਚਲੋ ਜਿਵੇਂ ਆਂਦਾ ਜੀ, ਜਿਹੜੇ ਨੇੜੇ ਵਾਲੇ ਹੁੰਦੇ ਨਾ ਥੋੜ੍ਹਾ ਜਿਹਾ।
ਹਾਂਜੀ।
ਆਪਣੇ ਰਾਈਟਰ ਕਹਿ ਲਓ, ਉਹ ਆਪਣਾ ਕਰਾਈ ਜਾਂਦੇ ਨੇ।
ਉਹ ਕਰਾਈ ਜਾਂਦੇ।
ਜਿਹੜਾ ਥੋੜ੍ਹਾ ਜਿਹਾ ਪਿੱਛੇ ਹੁੰਦਾ, ਆਪਾਂ ਘੱਟ ਮਿਲਦੇ ਆ ਜਾਂ ਕਹਿ ਲਓ।
ਜਾਂ ਘੱਟ ਮਿਲਦੇ, ਉਹ ਕੋਲ ਰਹਿੰਦੇ ਆ।
ਗੀਤ ਆਪਣੇ ਰਹਿ ਜਾਂਦੇ ਨੇ, ਦੂਜੇ ਉਹਨਾਂ ਦੇ ਹੋਣੇ ਠੀਕ ਹੈ ਜੀ।
ਉਹਨਾਂ ਦੇ ਹੋਣੇ ਹੁੰਦੇ ਆ।
ਇੱਕ ਨੂੰ ਸਾਡਾ ਚੋਪੜੇ ਦਾ ਸੀਗਾ।
ਹਾਂ।
ਇਹ ਜਦੋਂ ਅਸੀਂ ਜਾਣਾ ਨਾ, ਜਿਹੜਾ ਗੀਤ ਦੇ ਤੇ ਉਹ ਸਾਡੀ ਪਹਿਲ ਆ।
ਜੀ।
ਮਗਰੋਂ ਚਾਹੇ ਕੁਛ ਮਰਜ਼ੀ ਕੋਈ ਦੇਈ ਜਾਵੇ।
ਚੋਪੜਾ ਜੀ ਨੇ ਦਫ਼ਤਰ ਵਗੈਰਾ ਤੇ ਕਦੇ ਬਣਾਇਆ ਨਹੀਂ ਹੋਣਾ, ਕਿਉਂਕਿ ਪ੍ਰੋਗਰਾਮ ਕਰਦੇ ਨਹੀਂ ਸੀ।
ਇਹਨਾਂ ਨੂੰ ਘਰ ਹੀ ਮਿਲ ਕੇ ਆਉਂਦੇ ਸੀ।
ਪਿੰਡ ਹੀ ਮਿਲਦੇ ਹੁੰਦੇ ਸੀ।
ਪਿੰਡ, ਹਾਂਜੀ।
ਠੀਕ ਠੀਕ ਆ।
ਸਾਰੇ ਪਿੰਡ ਹੀ ਮਿਲਦੇ ਸੀ।
ਜੀ ਜੀ।
ਤੇ ਆਪਣੇ ਇੱਕ ਸ਼ਮਸ਼ੇਰ ਗਿੱਲ ਆ ਜੀ, ਆਪਣੇ ਮੁੰਡਾ ਦੋਸਤ ਆ ਆਪਣਾ।
ਅੱਛਾ ਜੀ।
ਉਹਨੇ ਵੀ ਕਰਾਇਆ, ਉਹਦੀ ਵੀ ਆਈਆਂ।
ਇੱਧਰ ਦੇ ਤੁਹਾਡੇ ਏਰੀਏ ਦੇ ਆ?
ਆਈ ਆਪਣੇ ਮਲੇਰਕੋਟਲੇ ਕੋਲ।
ਅੱਛਾ ਜੀ। ਗਾਇਕ।
ਹਾਂਜੀ, ਹਾਂ।
ਸ਼ਮਸ਼ੇਰ ਗਿੱਲ।
ਸ਼ਮਸ਼ੇਰ ਗਿੱਲ ਜੀ।
ਠੀਕ ਠੀਕ ਆ।
ਤੇ ਉਹਨਾਂ ਨੇ ਵੀ ਕਰਾਇਆ ਸੀ।
ਤੇ
ਬਾਕੀ ਕੁਛ ਰਹਿ ਜਾਂਦੇ ਨੇ, ਦਿਮਾਗ 'ਚ ਆਉਂਦੇ ਵੀ ਨਹੀਂ।
ਹਾਂਜੀ ਹਾਂਜੀ, ਮੌਕੇ ਤੇ, ਠੀਕ ਆ।
ਹਾਂਜੀ ਹਾਂ।
ਜ਼ਿਆਦਾ ਤੁਸੀਂ ਜਿਹੜੇ ਦੋ ਗਾਣੇ ਲਿਖੇ ਹੈ ਨਾ?
ਹਾਂਜੀ।
ਤੇ ਹੀਰ ਦੀ ਗਾਥਾ ਜਿਹੜੀ ਸਦੀਕ ਸਾਹਿਬ ਨੇ ਗਾਈ, ਉਹ ਸੋਲੋ ਗਾਣੇ, ਉਸ ਤੋਂ ਇਲਾਵਾ ਵੀ ਲਿਖੇ ਕੋਈ ਹੋਰ?
ਸੋਲੋ?
ਹਾਂਜੀ।
ਲਿਖੇ ਪਏ ਨੇ ਜੀ, ਬਹੁਤ ਲਿਖੇ ਪਏ ਨੇ।
ਅੱਛਾ ਅੱਛਾ।
ਹਾਂ, ਨਰਿੰਦਰ ਬਾਗ ਨੇ ਸੋਲੋ ਕਰਾਏ ਸੀ ਜੀ।
ਹਾਂ, ਨਰਿੰਦਰ ਬਾਗ ਨੇ ਸੋਲੋ, ਠੀਕ ਆ।
ਭੈਣ ਦੀ ਬਰਾਤ ਵਿੱਚ ਆਇਆ ਗੱਭਰੂ।
ਅੱਛਾ ਅੱਛਾ, ਉਹ ਜਿਹੜੀਆਂ ਫਾਈਨ ਟੋਨ ਤੋਂ ਕੈਸਟਾਂ ਆਈਆਂ, ਉਹਨਾਂ ਦੇ ਵਿੱਚ ਹੋਊਗਾ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਰਜੀਆ ਢਿੱਲੋਂ ਵੀ, ਉਹਨੇ ਵੀ ਸਿੰਗਲ ਹੀ ਕਰਾਇਆ ਸੀਗਾ।
ਠੀਕ ਆ। ਆਪਣਾ ਜਿੱਦਾਂ ਦੇ ਅੱਜ ਕੱਲ੍ਹ ਗੀਤ ਚੱਲਦੇ ਆ, ਕਦੀ ਮਨ 'ਚ ਉਬਾਲ ਜਿਹਾ ਨਹੀਂ ਆਉਂਦਾ ਵੀ ਯਾਰ ਇੱਦਾਂ ਦਾ ਲਿਖੀਏ ਖਾਂ, ਕਿਸੇ ਮੁੰਡੇ ਕੋਲ ਕਰਾਈਏ ਤੇ ਲਾਲਾ ਲਾਲਾ ਫੇਰ ਕਰਾ ਦਈਏ ਕਿ ਨਾ?
ਨਹੀਂ, ਗੀਤ ਤਾਂ ਹੈ ਜੀ, ਹੁਣ ਲਿਖੀ ਤਾਂ ਜਾਂਦੇ ਹਾਂ ਅਸੀਂ।
ਹਾਂਜੀ।
ਕੁਛ ਚਲੋ ਮਾਹੌਲ ਦੇ ਹਿਸਾਬ ਦਾ ਜਿਵੇਂ ਕਹਿ ਲਓ, ਆਪਾਂ ਨੇ ਇੱਕ ਤਾਂ ਹਥਿਆਰਾਂ ਹਥੂਰਾਂ ਲਾ ਲਓ।
ਮੈਂ ਉਹੀ ਪੁੱਛਿਆ ਨਾ।
ਠੀਕ ਆ ਨਾ।
ਅੱਜ ਕੱਲ੍ਹ ਜਿੱਦਾਂ ਦੇ ਚੱਲਦੇ, ਕਦੀ ਇੱਦਾਂ ਦਾ
ਹਾਂ, ਇਹੋ ਜਿਹਾ ਭੜਕਾਊ ਜਿਹੇ ਗੀਤ ਤਾਂ ਲਿਖਣ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ। ਮਤਲਬ ਤੁਸੀਂ ਆਪਣੇ ਆਲੇ ਦੁਆਲੇ ਸਮਾਜ ਦੇ ਵਿੱਚ ਰੋਮਾਂਟਿਕ ਕਹਿ ਲਓ, ਆਪਣੇ ਰਿਸ਼ਤਿਆਂ ਦੀ ਗੱਲ ਕਹਿ ਲਓ, ਹੈ ਨਾ?
ਉਹੋ ਜਿਹੇ ਵਧੀਆ ਲੱਗਦੇ ਨੇ, ਉਹ ਸਦਾਬਹਾਰ ਵਾਂਗੂ ਹੋਏ।
ਸਦਾਬਹਾਰ, ਉਹ ਅੱਜ ਵੀ ਸੁਣੇ ਜਾਂਦੇ, ਕਿਉਂਕਿ ਅਸੀਂ ਸ਼ੌਂਕ ਰੱਖਣ ਕਾਰਨ ਤੁਹਾਡਾ ਤੇਰੇ ਨੈਣ ਸੋਹਣੀਏ ਗੀਤ ਮੈਂ ਬਹੁਤ ਸੁਣਦਾ।
ਹਾਂਜੀ ਹਾਂਜੀ।
ਜਦੋਂ ਕਿਤੇ ਚੇਤਾ ਆ ਜਾਏ ਉਦੋਂ ਹੀ ਮਾਰੀ ਦੀ ਉਂਗਲ, ਹੈ ਨਾ?
ਹਾਂਜੀ ਹਾਂਜੀ।
ਤੇ ਆਪਣਾ ਆਹ ਜਿਹੜਾ ਦਾਰੂ ਪੀ ਕੇ ਮੰਜੇ ਤੇ ਸ਼ਰਾਬੀ ਯਾਰ ਨੂੰ।
ਹਾਂਜੀ ਹਾਂਜੀ, ਕਿੱਥੋਂ ਪੀ ਕੇ ਹਾਂਜੀ, ਹਾਂਜੀ।
ਇਹ ਤਾਂ ਇਹ ਤੇ ਜਦੋਂ ਤੋਂ ਸੁਣਿਆ ਨਾ, ਉਦੋਂ ਇਹ ਕੰਪੋਜੀਸ਼ਨ ਬੜੀ ਵਧੀਆ, ਮਿਊਜ਼ਿਕ ਬੜਾ ਵਧੀਆ, ਕਮਾਲ ਦਾ, ਚੋਪੜਾ ਜੀ ਗਾਉਂਦੇ ਕਮਾਲ ਦਾ ਸੀ, ਬੀਬੀ ਚੰਦਾ ਹੋਰਾਂ ਵੀ ਕਮਾਲ ਕੀਤੀ ਆ।
ਬਹੁਤ ਵਧੀਆ।
ਤੁਸੀਂ ਲਿਖਿਆ ਵੀ ਵਧੀਆ ਆਈਡੀਆ।
ਹਾਂਜੀ ਹਾਂ।
ਮਤਲਬ
ਉਹ ਇਹ ਪਤਾ ਜੀ, ਜਦੋਂ ਇਹ ਗੀਤ ਰਿਕਾਰਡ ਹੋਇਆ ਸੀ ਮਤਲਬ, ਮੈਂ ਗੀਤ ਤਾਂ ਹੋਰ ਇਹਨੂੰ ਕਾਫੀ ਦਿੱਤੇ ਸੀਗੇ।
ਹਾਂਜੀ। ਹਾਂ।
ਪਹਿਲਾ ਮਤਲਬ ਰਿਕਾਰਡ ਪਹਿਲਾਂ ਕਰਾਉਣਾ ਸੀਗਾ।
ਠੀਕ ਆ।
ਫੇਰ ਮਿਲਣ ਚਲੇ ਗਏ ਇਹਨੂੰ ਅਸੀਂ।
ਹਾਂਜੀ।
ਫੇਰ ਇਹ ਗੀਤ ਮੇਰੇ ਕੋਲ ਲਾਸਟ ਟੱਪਾ ਮਤਲਬ ਤਿਆਰ ਕਰਨਾ ਸੀਗਾ। ਬਾਕੀ ਤਿਆਰ ਹੋ ਗਿਆ ਸੀ ਗੀਤ ਇਹ।
ਠੀਕ ਆ।
ਉਹ ਮੇਰੇ ਮਤਲਬ ਜੇਬ 'ਚ ਪਾਇਆ ਸੀਗਾ ਗੀਤ ਇਹ।
ਅੱਛਾ ਜੀ।
ਤੇ ਬੈਠੇ ਬੈਠੇ ਮੈਂ ਚੱਲ ਯਾਰ ਇੱਕ ਗੀਤ ਹੋਰ ਮੈਂ ਲਿਖਿਆ, ਤੈਨੂੰ ਉਹ ਦਿਖਾ ਦਿੰਦਾ।
ਉਹ ਵਿਖਾ ਦੇਣਾ।
ਕਹਿੰਦਾ ਦਿਖਾ ਫਿਰ।
ਹਾਂ।
ਦਿਖਾਇਆ ਜੀ ਤੇ ਸੁਣਾਇਆ।
ਹਾਂ।
ਕਹਿੰਦਾ ਜਿਹੜਾ ਕੰਮ ਦਾ ਗੀਤ ਆ, ਤੂੰ ਜੇਬ 'ਚ ਪਾਈ ਬੈਠਾ।
ਪਾਈ ਬੈਠਾ, ਠੀਕ ਆ।
ਉਹਨੇ ਮਤਲਬ ਇਹ ਗੱਲ ਕਹੀ ਮੈਨੂੰ।
ਇਹਦੀ ਕੰਪੋਜੀਸ਼ਨ ਤੁਸੀਂ ਸੁਣਾਈ ਕਿ ਉਹਨਾਂ ਨੇ ਆਪ ਬਣਾਈ?
ਆਪ ਹੀ ਬਣਾਈ।
ਆਪ ਹੀ ਬਣਾਈ, ਠੀਕ ਹੈ, ਕਮਾਲ ਦੀ ਆ।
ਤੇ ਉਦੋਂ ਬਾਅਦ ਉਹ ਗੀਤ ਮੈਂ ਯਾਰ ਇੱਕ ਇਹ ਟੱਪਾ ਰਹਿੰਦਾ ਇਹਦਾ। ਕਹਿੰਦਾ ਕੋਈ ਨਾ ਤੂੰ ਕਰ ਲਈਂ ਵੀ ਇਹ ਮੈਨੂੰ ਕਹਿੰਦਾ ਗੀਤ ਬਸ ਇਹ ਲਿਖ ਦੇਗਾ ਤੂੰ।
ਰਿਕਾਰਡ ਕਰਨਾ। ਵਾਹ।
ਉਹ ਮੈਂ ਚੱਲ ਉੱਥੇ ਕਰਕੇ ਉਹਨੂੰ
ਜਿਹੜਾ ਤੁਹਾਡੇ ਨਾਂ ਵਾਲਾ ਉਹ ਰਹਿੰਦਾ ਸੀ ਅੰਤਰਾ?
ਹਾਂਜੀ ਹਾਂ, ਨਵਾਂ।
ਜਿਹਦੇ ਚ ਨਾਂ।
ਹਾਂ।
ਠੀਕ ਠੀਕ ਆ।
ਤੇ ਉਹ ਤਾਂ ਐਂ ਜਦੋਂ ਉਹਨੇ ਸੁਣਾ ਦੇਣਾ ਗੀਤ, ਟਿਊਨ ਜਦੀ ਆਟੋਮੈਟਿਕਲੀ ਉਹਨੇ ਉਹ ਨਾਲ ਦੀ ਨਾਲ ਹੀ ਗੁਣਗੁਣਾਉਣ ਲੱਗ ਜਾਂਦਾ ਸੀ।
ਦਿਮਾਗ 'ਚ ਆ ਗਿਆ। ਵਾਹ।
ਐਂ ਦੇਖ ਲਓ।
ਕਿਆ ਬਾਤ ਆ।
ਜਦੋਂ ਗੀਤ ਦੇ ਤਾ ਉਹਨੇ ਜਦੀ ਆਪਣਾ ਐਂ ਲੱਗਣਾ ਵੀ ਆਪਾਂ ਨੂੰ ਵੀ ਐਂ ਹੁੰਦਾ ਵੀ ਮੇਰਾ ਗੀਤ ਇਹ ਐਂ ਚੱਲੂਗਾ, ਇੰਨਾ ਮਤਲਬ ਹੌਸਲਾ ਹੁੰਦਾ ਆਪਾਂ ਨੂੰ।
ਠੀਕ ਆ।
ਟਿਊਨ ਨਾਲ ਜਦੀ ਉਹਨੇ ਤਿਆਰੀ ਕਰ, ਹੁਣ ਜਿਵੇਂ ਹੁਣ ਆਮ ਸਿੰਗਰ ਨੇ, ਹੁਣ ਆਪਾਂ ਨੂੰ ਦਿੰਦੇ ਆ ਗੀਤ ਕਿਸੇ ਨੂੰ, ਇਹ ਕੀ ਕੰਪੋਜੀਸ਼ਨ ਆ?
ਆਹ ਵੀ ਸੁਣਾਇਓ ਸਾਨੂੰ।
ਜੇ ਹੁਣ ਮੈਂ ਸਾਨੂੰ ਕੰਪਨੀਆਂ ਆਉਂਦੀਆਂ ਹੁਣ ਲਾ ਲਓ, ਗਾਉਣ ਲੱਗ ਜਾਈਏ।
ਅਸੀਂ ਆਪ ਗਾਉਣ ਲੱਗ
ਠੀਕ ਹੈ ਨਾ?
ਠੀਕ ਹੈ ਗੱਲ।
ਤੇ ਵੀ ਹੁਣ ਤੂੰ ਸਿੰਗਰ ਆ ਭਾਈ, ਤੂੰ ਇਹਦੇ ਬੋਲ ਵੀ ਜਾਂ ਬੋਲਣ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਇਹ ਗੀਤ ਐਂ ਚੱਲੂਗਾ।
ਠੀਕ ਠੀਕ।
ਪਤਾ ਲੱਗ ਹੀ ਜਾਂਦਾ।
ਹਾਂ।
ਤੇ ਵੀ ਜਦ ਉਹਨੇ ਕਦੇ ਨਹੀਂ ਸਾਨੂੰ ਕਿਹਾ ਵੀ ਇਹ ਕਿਵੇਂ, ਕਿਹੜੀ ਤਰਜ਼ ਤੇ ਲਿਖਿਆ, ਕਿਵੇਂ ਲਿਖਿਆ ਆ। ਉਹਦਾ ਮੈਂ ਬੋਲਣ ਨਾਲ ਹੀ ਸਮਝਦਾ ਵੀ ਆਹ ਬੋਲਦਾ ਕਿਵੇਂ ਆ ਇਹ।
ਠੀਕ ਆ।
ਜਦੀ ਉਹਨੇ ਗੁਣਗੁਣਾਉਣ ਲੱਗ ਜਾਣਾ ਬਸ।
ਵਾਹ ਜੀ ਵਾਹ।
ਸਾਨੂੰ ਐਂ ਵੀ ਬਸ ਇਹਦੇ ਫਿੱਟ ਆ ਗੀਤ, ਪਸੰਦ ਆ ਇਹਦੇ।
ਠੀਕ ਆ।
ਵੀ ਹੁਣ ਇਹ ਰਿਕਾਰਡ ਹੋ ਜਾਊਗਾ।
ਠੀਕ ਆ। ਅੱਛਾ, ਤੁਹਾਡੇ ਗੀਤ ਚਾਰ ਦਹਾਕੇ ਹੋ ਗਏ ਆ ਤੁਹਾਡਾ ਪਹਿਲਾ ਗੀਤ ਰਿਕਾਰਡ ਹੋਏ ਨੂੰ।
ਹਾਂਜੀ ਹਾਂ।
ਤੁਸੀਂ ਸੀਨੀਅਰ ਜੇ। ਅੱਜ ਕੱਲ੍ਹ ਜਿਹੜੇ ਨਵੇਂ ਮੁੰਡੇ ਗੀਤਕਾਰ ਜਾਂ ਗਾਇਕ, ਕੋਈ ਸੁਝਾਅ, ਕੋਈ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਸੁਝਾਅ ਦੇਣ ਦੇ ਆਪਾਂ ਅਜੇ ਲਾਇਕ ਹੋਏ ਨਹੀਂ ਗੇ ਜੀ। ਮੈਂ ਕਹਿ ਦਈਏ।
ਫਿਰ ਵੀ ਮਤਲਬ ਇੱਕ
ਠੀਕ ਹੈ ਨਾ, ਆਪਾਂ ਤਾਂ ਇਹ ਕਹਿ ਰਹੇ ਵੀ ਬਸ ਵਧੀਆ ਲਿਖੋ ਜੀ, ਮੈਂ ਕਹਿ ਦਈਏ।
ਜੀ।
ਹੈ ਜੀ।
ਜੀ।
ਆਪ ਵੀ ਵਧੀਆ ਲਿਖਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂ।
ਵਧੀਆ ਲਿਖੇ।
ਠੀਕ ਆ।
ਲੰਬਾ ਟਾਈਮ ਚੱਲੇ, ਲੰਬਾ ਟਾਈਮ ਸੁਣੇ ਅਗਲਾ।
ਜੀ।
ਹਰ ਇੱਕ ਬੰਦਾ ਆਪਾਂ ਨੂੰ ਪਿਆਰ ਕਰੇ।
ਮਤਲਬ ਏਦਾਂ ਦਾ ਕੰਮ ਕਰਨਾ ਚਾਹੀਦਾ।
ਹਾਂ ਜੀ ਹਾਂ।
ਜੀ।
ਗੰਦੇ ਗੀਤਾਂ ਦਾ ਚੱਲ ਜਦੋਂ ਆਪਾਂ ਕਹੀਏ ਵੀ ਫਾਇਦਾ ਨਹੀਂ ਹੋਣਾ ਨਹੀਂ ਲੱਗਦਾ।
ਉਹ ਤਾਂ ਹੈ ਹੀ ਆ, ਬਿਲਕੁਲ, ਬਿਲਕੁਲ।
ਠੀਕ ਹੈ ਜੀ, ਚਲੋ ਚਾਹੇ ਆਪਣੀ ਏਜ ਦੇ ਹਿਸਾਬ ਲਾ ਲਓ, ਪਹਿਲਾਂ ਹੀ ਵੱਜਦੇ ਆਏ, ਚਲੋ ਮਾੜਾ ਮੋਟਾ ਤਾਂ ਜਿਵੇਂ ਆਪਾਂ ਕਹਿ ਦਈਏ ਜਿਹੋ ਜਿਹਾ ਸਮਾਂ ਹੁੰਦਾ, ਸਮਾਂ ਦੇਖ ਕੇ ਲਿਖਦੇ ਆਪਾਂ ਗੀਤ।
ਚਲੋ ਉਹ ਤਾਂ ਹੁੰਦਾ ਹੀ ਆ, ਹਾਂ। ਬਿਲਕੁਲ।
ਹੈ ਜੀ।
ਠੀਕ ਆ।
ਤੇ ਬਸ ਇਹੀ ਆ ਵੀ ਵਧੀਆ ਗੀਤ ਲਿਖੇ ਜਾਣ ਤਾਂ ਹਰ ਇੱਕ ਬੰਦਾ ਪਸੰਦ ਕਰਦਾ, ਚਾਹੇ ਕੋਈ ਨਿਆਣਾ ਚਾਹੇ ਕੋਈ ਸਿਆਣਾ।
ਸਹੀ ਗੱਲ।
ਚਾਹੇ ਕੋਈ ਪੜ੍ਹਿਆ ਲਿਖਿਆ ਚਾਹੇ ਕੋਈ ਅਨਪੜ੍ਹ ਆ।
ਬਿਲਕੁਲ, ਬਿਲਕੁਲ।
ਪਸੰਦ ਕਰਦਾ ਜੀ ਉਹ।
ਹਾਂ, ਠੀਕ ਆ।
ਸਾਡੇ ਕੋਲ ਇੱਥੇ ਬਹੁਤ ਖੜ੍ਹਦੇ ਆ ਕੇ, ਹੁਣ ਪੁੱਛ ਲੈਂਦੇ ਨੇ ਵੀ ਯਾਰ ਗੀਤ ਉਹ ਦੇ ਕੱਢ ਕੇ ਮੈਨੂੰ, ਕਿਵੇਂ ਨਿਕਲੂਗਾ। ਤਾਂ ਫਿਰ ਮੈਂ ਹੁੰਦਾ ਵੀ ਯਾਰ ਆਪਾਂ ਨੂੰ ਜਾਣਦੇ ਨੇ ਬਹੁਤ।
ਜਾਣਦੇ ਨੇ, ਬਿਲਕੁਲ, ਬਿਲਕੁਲ।
ਪਸੰਦ ਕਰਦੇ ਨੇ। ਠੀਕ ਹੈ ਜੀ।
ਹਾਂਜੀ।
ਆਹੀ ਭੋਲਾ ਦੇਖ ਲਓ।
ਹਾਂ।
ਉਹ ਅੱਜ ਆ ਕੇ ਗਿਆ ਮੇਰੇ ਕੋਲੇ।
ਹਾਂਜੀ।
ਉਹਨੇ ਮੈਨੂੰ ਤਿੰਨ ਚਾਰ ਗੀਤ, ਮੈਂ ਕਿਹਾ ਯਾਰ ਮੇਰੇ ਨਹੀਂ ਯਾਦ ਹੈਗੇ, ਤਿੰਨ ਚਾਰ ਗੀਤ ਮੈਂ ਜ਼ਬਾਨੀ ਸੁਣਾ ਦੇਣਾ ਫੋਨ ਦੇ ਉੱਤੇ।
ਭੋਲੇ ਨੂੰ ਤੇ ਕੱਲਾ ਕੱਲਾ ਗੀਤ ਹਰੇਕ ਗੀਤਕਾਰ ਦਾ, ਗਾਇਕ ਦਾ ਯਾਦ ਆ। ਮੇਰੇ ਨਾਲ ਉਹਦੀ ਗੱਲ ਹੁੰਦੀ ਰਹਿੰਦੀ ਆ। ਤੇ ਦੋਸਤੋ, ਭੋਲਾ ਜਿਹੜਾ ਜ਼ਿਕਰ ਕਰ ਰਹੇ ਆ ਭਾਜੀ, ਤੇ ਇਹ ਸਾਡਾ ਵੀ ਮਿੱਤਰ ਆ।
ਹਾਂਜੀ। ਉਹਨਾਂ ਨੂੰ ਬਸ।
ਭੋਲਾ ਨੱਥੂਹੇੜੀ ਤੋਂ ਆ ਤੇ ਉਹ ਮਤਲਬ ਇੱਥੇ ਨੌਕਰੀ ਕਰਦਾ। ਉਹ ਸਾਡਾ ਮਿੱਤਰ ਆ, ਉਹ ਵੀ ਬੜਾ ਸੰਗੀਤ ਪ੍ਰੇਮੀ ਆ। ਉਹ ਅੱਜ ਮੇਰੇ ਕੋਲ ਮੋਬਾਈਲ ਮੇਰਾ ਖਰਾਬ ਹੋਣ ਕਾਰਨ ਭਾਜੀ ਦਾ ਨੰਬਰ ਵਿੱਚੋਂ ਨਿਕਲ ਗਿਆ ਸੀ ਤੇ ਭੋਲੇ ਦੇ ਜ਼ਰੀਏ ਅੱਜ ਨੰਬਰ ਲਿਆ ਭਾਜੀ ਦਾ ਤੇ ਇਹਨਾਂ ਨਾਲ ਗੱਲ ਕੀਤੀ ਤੇ ਫਿਰ ਅਸੀਂ ਇਹਨਾਂ ਦੇ ਦੁਆਰੇ ਤੇ ਆਏ ਆਂ। ਭੋਲਾ ਕੁਦਰਤੀ ਇਹਨਾਂ ਦੇ ਪਿੰਡ, ਭੋਲੇ ਕੋਲ ਨੰਬਰ ਹੈ ਨਹੀਂ ਸੀਗਾ, ਭੋਲਾ ਇਹਨਾਂ ਦੇ ਦਰਵਾਜ਼ੇ ਕੋਲ ਲੰਘ ਰਿਹਾ ਸੀਗਾ। ਕਹਿੰਦਾ ਮੈਂ ਉੱਧਰ ਦੀ ਲੰਘ ਜਾਨਾ, ਮਤਲਬ ਇਹਨਾਂ ਦੇ ਪਿੰਡ ਵੱਲ ਸੀਗਾ, ਤੇ ਕਹਿੰਦਾ ਮੈਂ ਨੰਬਰ ਲੈ ਕੇ ਤੇ ਤੁਹਾਨੂੰ ਹੁਣੇ ਦਿੰਦਾ। ਸੋ ਭੋਲਾ ਸਾਡਾ ਮਿੱਤਰ ਆ ਪਿਆਰਾ, ਬੜਾ ਸੰਗੀਤ ਪ੍ਰੇਮੀ ਆ।
ਅੱਜ ਭੋਲੇ ਦੀ ਬਦੌਲਤ, ਵੈਸੇ ਤੇ ਭਾਈ ਨਾਲ ਮਤਲਬ ਫੇਸਬੁੱਕ, ਸੋਸ਼ਲ ਮੀਡੀਆ ਤੇ ਗੱਲਬਾਤ ਹੁੰਦੀ ਰਹਿੰਦੀ ਹੈ, ਇੱਕ ਦੂਜੇ ਦੇ ਵਾਕਫ ਆਂ ਅਸੀਂ। ਤੇ ਅੱਜ ਜਿਹੜਾ ਆਹ ਮੁਲਾਕਾਤ ਦਾ ਸਬੱਬ ਆ, ਇਹ ਮੇਰਾ ਖਿਆਲ ਜੇ ਭੋਲਾ ਸਵੇਰੇ ਨਾ ਮਿਲਦਾ ਤੇ ਫਿਰ ਭਾਈ ਤੱਕ ਪਹੁੰਚਣਾ ਸਾਨੂੰ ਔਖਾ ਸੀ ਤੇ ਮੁੜ ਕੇ ਪਤਾ ਨਹੀਂ ਕਦੋਂ ਸਬੱਬ ਬਣਦਾ, ਕਿਉਂਕਿ ਸਾਡਾ ਏਰੀਆ ਜਿਹੜਾ ਉਹ ਸਾਡਾ ਇਲਾਕਾ ਇੱਥੋਂ ਦੂਰ ਪੈ ਜਾਂਦਾ। ਤੇ ਅੱਜ ਅਸੀਂ ਮਲੇਰਕੋਟਲੇ ਦੇ ਨੇੜੇ ਸੀਗੇ ਤੇ ਅਸੀਂ ਸੋਚਿਆ ਵੀ ਭਾਈ ਨੂੰ ਮਿਲਦੇ ਜਾਈਏ। ਇਹ ਭੋਲੇ ਸਾਡੇ ਵੀਰ ਦੀ ਬਦੌਲਤ ਹੀ ਕੰਮ ਹੋਇਆ। ਭਾਜੀ, ਤੁਸੀਂ ਸਾਨੂੰ ਵਕਤ ਦਿੱਤਾ, ਆਪਣੀ ਦੁਕਾਨਦਾਰੀ ਛੱਡ ਕੇ ਸਾਡੇ ਨਾਲ ਬੈਠੇ ਤੇ ਤੁਸੀਂ ਆਪਣੇ ਗੀਤਕਾਰੀ ਸਫ਼ਰ ਦੀ ਗੱਲਬਾਤ ਕੀਤੀ ਸਾਡੇ ਨਾਲ, ਸਾਡੇ ਦਰਸ਼ਕਾਂ ਨਾਲ ਗੱਲਾਂ ਸਾਂਝੀਆਂ ਕੀਤੀਆਂ।
ਹਾਂਜੀ।
ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਮਿਹਰਬਾਨੀ।
ਬਹੁਤ ਸ਼ੁਕਰੀਆ ਤੁਹਾਡਾ ਵੀ, ਥੋੜ੍ਹਾ ਸਬੱਬ ਬਣਾਇਆ ਆਪਣਾ ਜੀ ਬੈਠਣ ਦਾ ਜੀ, ਬਹੁਤ ਸ਼ੁਕਰੀਆ।
ਦੋਸਤੋ, ਜਦੋਂ ਤੱਕ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਾਂ ਬਾਤਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਸਾਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।